ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਅੱਜ ਤੁਹਾਡੀ ਮੁਲਾਕਾਤ ਅਜਿਹੀ ਸ਼ਖਸੀਅਤ ਨਾਲ ਕਰਾਵਾਂਗੇ ਜੋ ਪੰਜਾਬੀ ਮਾਂ ਬੋਲੀ ਦੇ ਲਈ ਨਵੇਂ ਰਾਹ ਬਣਾ ਰਹੇ ਨੇ। ਸਾਡੇ ਨਾਲ ਨੇ Deepak Bali ਜੀ, ਜਿਹੜੇ ਪੰਜਾਬੀ ਬੋਲੀ ਦੇ ਪ੍ਰਚਾਰ ਦੇ ਲਈ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਤੇ ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਵੀ ਨੇ। ਸਭ ਤੋਂ ਪਹਿਲਾਂ ਸਵਾਗਤ ਹੈ
ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਮੈਨੂੰ ਤੁਹਾਡਾ ਸ਼ੇਅਰ ਬੜਾ ਚੰਗਾ ਲੱਗਿਆ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ ਇਸੇ ਸੱਚ ਦੇ ਗਵਾਹ ਬਣ ਕੇ। ਸੋ ਬਹੁਤ ਐਨਰਜੈਟਿਕ ਇਹ ਲਾਈਨਾਂ ਆ, ਬੜੀ ਊਰਜਾ ਦਿੰਦੀਆਂ ਬੰਦੇ ਨੂੰ। ਇਸੇ ਤਰ੍ਹਾਂ ਜੀਵਨ 'ਚ ਜੇ ਕੁਛ ਬੰਦੇ ਨੇ ਵੱਖਰਾ ਕਰਨਾ ਤਾਂ ਉਹਦੇ ਲਈ ਇਹ ਰਸਤੇ ਕਠਿਨ ਹੁੰਦੇ ਆ, ਪਰ ਲੇਕਿਨ ਰਸਤੇ ਬਹੁਤ ਆਨੰਦਦਾਇਕ ਹੁੰਦੇ।
ਜੀ। ਤਾਂ ਤੁਸੀਂ ਵੀ ਇੱਕ ਰਸਤਾ ਫੜਿਆ ਹੋਇਆ ਪੰਜਾਬੀ ਮਾਂ ਬੋਲੀ ਵਾਲਾ, ਤਾਂ ਉਹ ਕਿੰਨਾ ਕੁ ਕਠਿਨ ਹੈਗਾ ਜਾਂ ਕਿੰਨੇ ਕੁ ਕਾਮਯਾਬ ਹੋ ਚੁੱਕੇ ਹੋ ਉਹਦੇ ਵਿੱਚ?
ਉਹ ਕਠਿਨ ਨਹੀਂ ਹੈ, ਉਹ ਤੇ ਬੜਾ ਹੀ ਪਿਆਰਾ ਰਸਤਾ ਆ। ਉਹ ਰਸਤਾ ਤਾਂ ਮੈਨੂੰ ਉਸ ਦਿਨ ਮਿਲ ਗਿਆ ਸੀ ਜਿਸ ਦਿਨ ਮੇਰੀ ਮਾਂ ਨੇ ਮੇਰੇ ਜਨਮ ਤੋਂ ਬਾਅਦ ਮੇਰੇ ਕੰਨ 'ਚ ਪਹਿਲੀ ਆਵਾਜ਼ ਦਿੱਤੀ ਸੀ, ਜਿਸ ਭਾਸ਼ਾ 'ਚ, ਜਿਨ੍ਹਾਂ ਲਫ਼ਜ਼ਾਂ ਨਾਲ ਉਹਨੇ ਮੈਨੂੰ ਅਸੀਸ ਦਿੱਤੀ, ਜਿਨ੍ਹਾਂ ਲਫ਼ਜ਼ਾਂ ਨਾਲ ਉਹਨੇ ਮੈਨੂੰ ਲਾਡ ਲਡਾਇਆ, ਜਿਨ੍ਹਾਂ ਲਫ਼ਜ਼ਾਂ ਨਾਲ ਮੈਨੂੰ ਪਿਆਰ ਦਿੱਤਾ, ਇਹ ਰਸਤਾ ਉਸੇ ਦਿਨ ਮੇਰੇ ਕੰਨਾਂ 'ਚ ਪੈ ਗਿਆ ਸੀ। ਫਿਰ ਹੌਲੀ ਹੌਲੀ ਮੇਰੇ ਅੰਦਰ ਰਚ ਗਿਆ। ਫਿਰ ਰਚ ਕੇ ਜਿਉਂ-ਜਿਉਂ ਮੈਂ ਵੱਡਾ ਹੋਇਆ, ਮੇਰੀ ਬੁੱਧੀ ਦਾ ਵਿਸਥਾਰ ਹੋਇਆ, ਜਿਵੇਂ ਜਿਵੇਂ ਮੇਰਾ ਸੁਭਾਅ ਬਣਿਆ, ਉਵੇਂ ਉਵੇਂ ਮੇਰੇ ਅੰਦਰ ਪੰਜਾਬੀਅਤ ਪੱਕੀ ਹੁੰਦੀ ਗਈ। ਸ਼ਾਇਦ ਇਹ ਪਿੰਡ ਦਾ ਅਸਰ ਆ, ਚੰਗੇ ਮਾਂ-ਬਾਪ ਦੇ ਪਾਲਣ ਪੋਸ਼ਣ ਦਾ ਅਸਰ ਆ, ਕੁਛ ਵੱਡਿਆਂ ਬਜ਼ੁਰਗਾਂ ਦਾ, ਵੱਡਿਆਂ ਭੈਣਾਂ ਦਾ, ਰਿਸ਼ਤੇਦਾਰਾਂ ਦਾ, ਅਧਿਆਪਕਾਂ ਦਾ, ਹਮਜਮਾਤੀਆਂ ਦਾ ਅਸਰ ਆ ਕਿ ਮੇਰੇ ਅੰਦਰ ਇੱਕ ਪੰਜਾਬ ਪ੍ਰੇਮੀ, ਪੰਜਾਬੀ ਪ੍ਰੇਮੀ ਜਿਹੜਾ ਇਨਸਾਨ ਆ ਉਹ ਪੱਕਾ ਹੋ ਗਿਆ। ਲੇਕਿਨ ਰਸਤਾ ਬਹੁਤ ਵਧੀਆ, ਬੜਾ ਹੀ ਤਸੱਲੀ ਦਿੰਦਾ, ਬੜਾ ਹੀ ਖੁਸ਼ੀ ਦਿੰਦਾ ਔਰ ਤੁਹਾਨੂੰ ਵਫਾਦਾਰੀ ਪ੍ਰਗਟ ਕਰਦਾ ਇਸ ਮਿੱਟੀ ਦੇ ਪ੍ਰਤੀ, ਜਿਸ ਮਿੱਟੀ ਦਾ ਮੈਂ ਅੰਨ ਖਾ ਰਿਹਾ, ਜਿਸ ਮਿੱਟੀ ਦਾ ਮੈਂ ਪਾਣੀ ਪੀ ਰਿਹਾ, ਜਿਸ ਮਿੱਟੀ ਦੀ ਹਵਾ ਸਾਹ ਲੈ ਰਿਹਾ ਹਾਂ, ਜਿਸ ਮਿੱਟੀ ਦੇ ਨਾਲ ਨਾਲ ਜੁੜ ਕੇ ਮੈਂ ਪੰਜਾਬੀ ਕਹਾ ਰਿਹਾ। ਸੋ ਉਹਨੂੰ ਪਿਆਰ ਕਰਨ ਦਾ ਆਨੰਦ ਹੀ ਵੱਖਰਾ ਹੈ, ਮਜ਼ਾ ਵੱਖਰਾ ਹੈ ਕਿਸ ਚੀਜ਼ ਦਾ।
ਤਾਂ ਜਿਵੇਂ ਤੁਸੀਂ ਪੰਜਾਬੀ ਦੇ ਲਈ ਵੀ ਕੰਮ ਕਰਦੇ ਹੋ, ਕਹਿੰਦਾ ਬਹੁਤੇ ਲੋਕ ਜਿਹੜੇ ਪੰਜਾਬ ਦੇ ਬਾਸ਼ਿੰਦੇ ਹੈਗੇ ਆ, ਉਹ ਕਹਿੰਦਾ ਉਹਨਾਂ ਦੇ ਜ਼ਿਹਨ ਦੇ ਵਿੱਚ ਤਾਂ ਹੁੰਦਾ ਕਿ ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਪੰਜਾਬੀ ਬੋਲਦੇ ਆ, ਪਰ ਪੰਜਾਬੀ ਨੂੰ ਕਿਸ ਤਰ੍ਹਾਂ ਦੀ ਲੋੜ ਆ ਉਹ ਉਸ ਕ- ਕਦਰ ਨਹੀਂ ਸਮਝ ਪਾਉਂਦੇ। ਪਰ ਤੁਸੀਂ ਉਹ ਲੈਵਲ ਟੱਪੇ ਹੋ, ਤਾਂ ਫਿਰ ਉਹ ਲੈਵਲ ਤੁਸੀਂ ਕਦੋਂ ਅਚੀਵ ਕੀਤਾ ਜਦੋਂ ਤੁਹਾਨੂੰ ਲੱਗਣ ਲੱਗਿਆ ਨਹੀਂ ਵੀ ਹੁਣ ਪੰਜਾਬੀ ਲਈ ਕੰਮ ਕਰਨਾ ਪੈਣਾ, ਜਾਂ ਜਿਵੇਂ ਤੁਸੀਂ ਹ- ਹਾਲ ਹੀ ਦੇ ਵਿੱਚ ਇੱਕ ਯਾਤਰਾ ਵੀ ਕੱਢੀ ਹੈ ਪੰਜਾਬੀ ਦੇ ਲਈ?
ਦਰਅਸਲ ਮੈਂ ਮਹਿਸੂਸ ਕਰਦਾ ਕਿ ਮੇਰਾ ਜਿਹੜਾ ਜੀਵਨ ਹੈ ਨਾ, ਇਹ ਮੇਰਾ ਮੇਰੇ ਆਪਣੀ ਇਹਦੇ 'ਚ ਕੋਈ ਕੰਟਰੀਬਿਊਸ਼ਨ ਨਹੀਂ ਹੈ। ਇਹਦੇ 'ਚ ਜੋ ਕੁਛ ਵੀ ਮੇਰੇ ਆਲੇ ਦੁਆਲੇ ਸਿਰਜਿਆ ਆ, ਇਹ ਮੇਰੇ ਬਜ਼ੁਰਗਾਂ ਦਾ ਸਿਰਜਿਆ ਹੋਇਆ। ਬਜ਼ੁਰਗ ਮੀਨਸ ਨਾਟ ਮਾਈ ਪੇਰੈਂਟਸ, ਮੇਰੇ ਗ੍ਰੈਂਡਫਾਦਰਸ, ਗ੍ਰੇਟ ਗ੍ਰੈਂਡਫਾਦਰਸ, ਉਹਨਾਂ ਤੋਂ ਹਜ਼ਾਰਾਂ ਸਾਲ ਦਾ ਜਿਹੜਾ ਰਸਤਾ ਅਸੀਂ ਚੱਲ ਕੇ ਆਏ ਹਾਂ, ਉਹ ਸਭ ਕੁਛ ਉਹਦੇ ਕਰਕੇ ਮੈਨੂੰ ਮਿਲ ਰਿਹਾ। ਖੇਤੀ ਮੈਂ ਤਾਂ ਇਨਵੈਂਟ ਨਹੀਂ ਕੀਤੀ, ਕੱਪੜਾ ਮੈਂ ਇਨਵੈਂਟ ਨਹੀਂ ਕੀਤਾ, ਮਕਾਨ ਮੈਂ ਇਨਵੈਂਟ ਨਹੀਂ ਕੀਤੇ, ਧਰਮ ਮੈਂ ਨਹੀਂ ਬਣਾਇਆ, ਜੀਵਨ ਜਾਚ ਮੈਂ ਨਹੀਂ ਬਣਾਇਆ, ਸੰਗੀਤ ਮੈਂ ਨਹੀਂ ਬਣਾਇਆ। ਇਹ ਸਭ ਕੁਛ ਮੈਨੂੰ ਬਣਿਆ ਬਣਾਇਆ ਆਇਆ। ਤੇ ਬਣਿਆ ਬਣਾਇਆ ਕਾਹਦੇ ਤੇ ਆਇਆ? ਇੱਕ ਰੱਥ ਤੇ। ਉਹ ਰੱਥ ਤੇ ਸਵਾਰ ਆ, ਸਭ ਚੀਜ਼ਾਂ ਸਵਾਰ ਆ ਉਹਦੇ ਤੇ, ਗਾਣਾ, ਖਾਣਾ, ਬਾਹਣਾ, ਰਹਿਣਾ, ਜੀਣਾ, ਸਭ ਕੁਛ ਉਹਦੇ ਤੇ ਸਵਾਰ ਆ। ਤੇ ਉਸ ਰੱਥ ਨੂੰ ਖਿੱਚ ਕੌਣ ਰਿਹਾ? ਜਦੋਂ ਮੈਂ ਦੇਖਿਆ ਵੀ ਜਿਹੜਾ ਰੱਥ ਚੱਲਿਆ ਆ ਰਿਹਾ, ਜਿਹੜਾ ਮੇਰੇ ਬਜ਼ੁਰਗਾਂ ਨੇ ਮੇਰੇ ਹੱਥ 'ਚ ਫੜਾਇਆ, ਇਹ ਰੱਥ ਨੂੰ ਖਿੱਚ ਕੌਣ ਰਿਹਾ? ਤਾਂ ਮੈਂ ਦੇਖਿਆ ਇਹਦਾ ਜਿਹੜਾ ਇੰਜਣ ਆ, ਇਹਦਾ ਜਿਹੜਾ ਜਿਹੜਾ ਜਿਹੜੇ ਘੋੜਿਆਂ ਨੂੰ ਰਥ, ਜਿਹੜਾ ਰਥ ਨੂੰ ਘੋੜੇ ਖਿੱਚਦਾ ਆ, ਉਹ ਕੌਣ ਆ, ਕੀ ਚੀਜ਼ ਆ? ਫਿਰ ਮੈਂ ਦੇਖਿਆ ਉਹ ਸਾਡੀ ਬੋਲੀ ਆ, ਪੰਜਾਬੀ ਬੋਲੀ ਆ। ਇਹ ਇੰਜਣ ਬੋਲੀ ਆ, ਰਥ ਮਗਰ ਆ ਉਹਦੇ। ਤਾਂ ਮੈਂ ਦੇਖਿਆ ਕਿ ਜਦ ਤੱਕ ਇੰਜਣ ਦੀ ਅਸੀਂ ਸਾਂਭ ਸੰਭਾਲ ਨਹੀਂ ਕਰਾਂਗੇ, ਇੰਜਣ ਨੂੰ ਮਜ਼ਬੂਤ ਨਹੀਂ ਕਰਾਂਗੇ, ਇਸ ਰਥ ਨੂੰ ਤਰਾਸ਼ਾਂਗੇ ਨਹੀਂ, ਸਵਾਰਾਂਗੇ ਨਹੀਂ, ਨਿਖਾਰਾਂਗੇ ਨਹੀਂ, ਤਾਂ ਇਹ ਮੇਰਾ ਫਰਜ਼ ਬਣਦਾ ਕਿ ਮੈਂ ਇਹਨੂੰ ਸਵਾਰ ਕੇ ਅਗਲੀ ਪੀੜ੍ਹੀ ਨੂੰ ਦੇ ਕੇ ਜਾਵਾਂ, ਤਾਂ ਕਿ ਅਗਲੀ ਪੀੜ੍ਹੀ ਵੀ ਉਸੇ ਤਰ੍ਹਾਂ ਹੀ ਇਸ ਚੀਜ਼ ਨੂੰ ਸਮਝ ਸਕੇ, ਉਸੇ ਤਰ੍ਹਾਂ ਇਸ ਚੀਜ਼ ਨੂੰ ਮਾਣ ਸਕੇ। ਤੋ ਇਸ ਤਰ੍ਹਾਂ ਨਾਲ ਮੈਨੂੰ ਇਹ ਲੱਗਿਆ ਕਿ ਇਸ ਮਿੱਟੀ ਦੇ ਪ੍ਰਤੀ ਬੱਚੇ ਤਾਂ ਸਾਡੇ ਪੰਜਾਬ 'ਚ ਸਾਡੇ ਬੱਚੇ ਸਾਡੇ ਆ, ਬਾਇਓਲੋਜੀਕਲੀ ਸਾਡੇ ਬੱਚੇ ਆ, ਪਰ ਲੇਕਿਨ ਜੇਕਰ ਅਸੀਂ ਉਹਨਾਂ ਨੂੰ ਪੰਜਾਬੀ ਬੱਚੇ ਨਾ ਬਣਾਇਆ ਤਾਂ ਫਿਰ ਅਸੀਂ ਇਸ ਮਿੱਟੀ ਨਾਲ ਕੋਈ ਵਫਾਦਾਰੀ ਨਹੀਂ ਕਰ ਰਹੇ। ਜਿਸ ਵੀ ਬੰਦੇ ਦੇ, ਜਿਹੜਾ ਬੰਦਾ ਪੰਜਾਬ ਦੀ ਧਰਤੀ ਤੇ ਜੰਮਿਆ, ਪਲ ਰਿਹਾ, ਜੀ ਰਿਹਾ, ਖਾ ਰਿਹਾ, ਰਹਿ ਰਿਹਾ, ਜੇ ਉਹਦੇ ਪਰਿਵਾਰ 'ਚ ਬੱਚੇ ਨੂੰ ਪੰਜਾਬੀ ਪੜ੍ਹਨੀ, ਲਿਖਣੀ ਤੇ ਬੋਲਣੀ ਨਹੀਂ ਆਉਂਦੀ, ਤਾਂ ਮੈਂ ਉਹਨੂੰ ਪੰਜਾਬ ਦਾ ਵਫਾਦਾਰ, ਪੰਜਾਬ ਪ੍ਰਤੀ ਇਮਾਨਦਾਰ ਵਿਅਕਤੀ ਨਹੀਂ ਮੰਨਦਾ।
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵਫਾਦਾਰ ਜਾਂ ਇਮਾਨਦਾਰ ਨਹੀਂ ਸਮਝਦੇ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਕਿ ਬਹੁਤੇ ਇੱਕ ਦੇ ਬੱਚੇ ਨੇ ਜਿਹੜੇ ਪੰਜਾਬੀ ਬੋਲ ਤਾਂ ਲੈਂਦੇ ਨੇ, ਪਰ ਉਹਨਾਂ ਨੂੰ ਪੈਂਤੀ ਵੀ ਚੰਗੀ ਤਰ੍ਹਾਂ ਨਹੀਂ ਆਉਂਦੀ। Deepak Bali ਨੇ ਹੁਣ ਤੱਕ ਕੀ ਸਮਝਿਆ, ਕੀ ਉਹਦੀ ਸਟੱਡੀ ਹੈਗੀ ਆ ਕਿ ਪੰਜਾਬ ਦੇ ਵਿੱਚ ਪੰਜਾਬੀ ਕਿਉਂ ਵਿਸਰਦੀ ਜਾ ਰਹੀ ਹੈ?
ਦੇਖੋ, ਇਹ ਹੁਣ ਜਿਹੜਾ ਪੰਜਾਬੀ ਹੈ ਨਾ, ਇਹ ਦੂਜਿਆਂ ਜਿਹੜੇ ਸੱਭਿਆਚਾਰ ਹੈ, ਹੁਣ ਐਕਸੈਸ ਬਹੁਤ ਖੁੱਲ੍ਹ ਗਿਆ ਕਿ ਤੁਹਾਡੇ ਮੋਬਾਈਲ ਵਿੱਚ ਦੁਨੀਆ ਹੈ ਸਾਰੀ। ਤੁਸੀਂ ਇੱਥੇ ਬੈਠੇ ਅਫਰੀਕਾ ਬਾਰੇ ਜਾਣ ਸਕਦੇ ਹੋ, ਇੱਥੇ ਬੈਠੇ ਜਾਪਾਨ ਬਾਰੇ, ਇੱਥੇ ਬੈਠੇ ਕੋਲੰਬੀਆ, ਇੱਥੇ ਬੈਠੇ ਤੁਸੀਂ ਅਸਾਮ ਬਾਰੇ। ਤੋ ਹੁਣ ਐਕਸੈਸ ਇੰਨੇ ਖੁੱਲ੍ਹ ਗਿਆ, ਪਰ ਇਹ ਸਾਨੂੰ ਸਾਡੇ 'ਤੇ, ਇਹ ਮੇਰੇ ਖਿਆਲ ਮੁਤਾਬਕ ਇਹਦੇ 'ਚ ਸਭ ਤੋਂ ਵੱਡਾ ਯੋਗਦਾਨ ਬੱਚਿਆਂ ਦਾ ਨਹੀਂ ਹੈ, ਸਭ ਤੋਂ ਵੱਡਾ ਯੋਗਦਾਨ ਪੇਰੈਂਟਸ ਦਾ ਆ। ਜੇ ਬੱਚੇ ਪੰਜਾਬੀ ਨਹੀਂ ਸਿੱਖ ਰਹੇ ਤਾਂ ਪੇਰੈਂਟਸ ਦੀ ਨਲਾਇਕੀ ਆ। ਜੇ ਬੱਚੇ ਪੰਜਾਬੀ ਨੂੰ ਸਮਝ ਨਹੀਂ ਰਹੇ ਚੰਗੀ ਤਰ੍ਹਾਂ ਤਾਂ ਮਾਂ-ਬਾਪ ਦੇ ਪਾਲਣ ਪੋਸ਼ਣ ਵਿੱਚ ਕਮੀ ਆ, ਕਿਉਂਕਿ ਸਾਡੀ ਪਰਵਰਿਸ਼ ਚੰਗੀ ਹੋ ਗਈ, ਅਸੀਂ ਬਣ ਗਏ ਪੰਜਾਬੀ, ਅਸੀਂ ਅੱਗੇ ਨਹੀਂ ਪਾਲ ਸਕੇ, ਇਹ ਸਾਡੀ ਕਮਜ਼ੋਰੀ ਆ। ਤੋ ਇਸ ਕਰਕੇ ਇਹ ਜ਼ਰੂਰੀ ਆ ਕਿ ਅਸੀਂ ਆਪਣੇ ਆਲੇ ਦੁਆਲੇ 'ਚ ਇੱਕ ਐਸਾ ਐਟਮੋਸਫੀਅਰ ਜਿਹੜਾ ਆ, ਵਾਤਾਵਰਨ ਸਿਰਜੀਏ। ਔਰ ਵੱਡੀ ਜਿਹੜੀ ਗੱਲ ਮੈਨੂੰ ਇਹਦੇ 'ਚ ਇਹ ਲੱਗਦੀ ਆ ਕਿ ਜਦੋਂ ਤੱਕ ਅਸੀਂ ਬੱਚਿਆਂ ਨੂੰ ਕੋਲ ਬਿਠਾ ਕੇ ਸਮਝਾਉਂਦੇ ਨਹੀਂ ਹੈ, ਉਹਨਾਂ ਨੂੰ ਆਪਣੀ ਜਨ ਜੀਵਨ ਦੇ ਵਿੱਚ ਨਹੀਂ ਜੋੜਦੇ, ਤਦ ਤੱਕ ਇਹਦਾ ਆਊਟਕਮ ਜਿਹੜਾ ਆ ਨਹੀਂ ਸਕਦਾ। ਇਸ ਵੇਲੇ ਪੰਜਾਬੀ ਦਾ ਜਿਹੜਾ ਮਸਲਾ ਆ, ਧਰਮ ਪੰਜਾਬੀ ਦਾ ਮਸਲਾ ਨਹੀਂ ਹੈ ਕਿ ਹਿੰਦੀ ਜਿਹੜੀ ਆ ਉਹ ਹਿੰਦੂਆਂ ਲਈ ਆ ਤੇ ਪੰਜਾਬੀ ਸਿੱਖਾਂ ਲਈ ਆ, ਇਸ ਤਰ੍ਹਾਂ ਨਹੀਂ ਹੈ। ਹੁਣ ਪੰਜਾਬੀ ਐਲੀਟ ਤੇ ਨਾਨ ਐਲੀਟ ਦੀ ਭਾਸ਼ਾ ਹੋ ਗਈ ਆ। ਅਮੀਰ ਸੋਚਦਾ ਕਿ ਮੈਂ ਆਪਣਾ ਸਟੇਟਸ ਸਿੰਬਲ ਸ਼ੋਅ ਕਰਨਾ, ਕਿ ਜੇ ਕੋਈ ਅਮੀਰ ਵਿਅਕਤੀ ਕੋਈ ਬ੍ਰਿਟਿਸ਼ ਏਅਰਵੇਜ਼ ਦੀ ਬਿਜ਼ਨਸ ਕਲਾਸ ਵਿੱਚ ਪੰਜਾਬੀ ਬੈਠਾ ਤਾਂ ਉਹਨੂੰ ਪੰਜਾਬੀ ਦੀ ਕਿਤਾਬ ਪੜ੍ਹਦਿਆਂ ਉਹਨੂੰ ਸ਼ਰਮ ਆਉਂਦੀ ਆ, ਉਹਨੂੰ ਸ਼ੈਕਸਪੀਅਰ ਪੜ੍ਹਦਿਆਂ ਉਹਨੂੰ ਸਟੇਟਸ ਲੱਗਦਾ। ਸੋ ਇਹ ਚੀਜ਼ਾਂ ਸਾਡੇ ਅੰਦਰ ਘਰ ਕਰ ਗਈਆਂ। ਹੁਣ ਸਾਡਾ ਇਹ ਹੈ ਕਿ ਅਸੀਂ ਪੰਜਾਬੀ ਲਈ ਲੋਕਾਂ ਨੂੰ ਇਹ ਸਮਝਾਉਣਾ ਆ ਕਿ ਪੰਜਾਬੀ ਦਾ ਨਾ ਧਰਮ ਨਾਲ, ਨਾ ਜਾਤ ਨਾਲ, ਨਾ ਗੋਤ ਨਾਲ, ਨਾ ਵਰਗ ਨਾਲ ਸੰਬੰਧ ਨਹੀਂ ਹੈ। ਜਿਹੜਾ ਵੀ ਵਿਅਕਤੀ ਇਸ ਮਿੱਟੀ 'ਤੇ ਜੰਮਿਆ, ਇਹ ਉਹਦੀ ਆ। ਔਰ ਵੱਡੀ ਗੱਲ ਆ ਕਿ ਜਿਸ ਤਰ੍ਹਾਂ ਮੈਂ ਮੇਰੀ ਸੁਪਨਿਆਂ ਦਾ ਜਿਹੜਾ ਪੰਜਾਬ ਆ, ਉਹ ਸਾਂਝਾ ਪੰਜਾਬ ਆ।
ਖੂਬਸੂਰਤ ਗੁਲਦਸਤੇ ਵਾਂਗ, ਜਿਹਦੇ 'ਚ ਵੱਖ-ਵੱਖ ਧਰਮਾਂ, ਜਾਤਾਂ, ਗੋਤਾਂ ਦੇ ਲੋਕ ਰਹਿ ਰਹੇ ਆ, ਜੀਵਨ ਜੀ ਦੇ ਗੁਲਦਸਤਾ ਹੈ ਇੱਕ। ਤੇ ਇਹ ਸਾਰੇ ਗੁਲਦਸਤਾਂ ਦੇ ਵਿੱਚ ਇੱਕੋ ਹੀ ਰੰਗ ਕਾਮਨ ਆ, ਫੁੱਲ ਅਲੱਗ-ਅਲੱਗ ਆ ਪਰ ਲੇਕਿਨ ਇੱਕ ਇੱਕ ਪੱਤੀ ਤੇ ਇੱਕ ਇੱਕ ਰੰਗ ਕਾਮਨ ਹੈ। ਉਹ ਰੰਗ ਹੈ ਪੰਜਾਬੀਅਤ ਦਾ, ਪੰਜਾਬੀ ਦਾ, ਕਿ ਜਿਹੜੀ ਇੱਕ ਸਿੱਖ ਨਾਲੋਂ ਵੱਧ ਹੋ ਸਕਦਾ ਮੈਂ ਊੜਾ ਬਿਹਤਰ ਬੋਲਦਾ ਹੋਵਾਂ ਤੇ ਮੇਰੇ ਨਾਲੋਂ ਬਿਹਤਰ ਇੱਕ ਮੁਸਲਿਮ ਭਾਈ ਬੋਲਦਾ ਹੋਵੇ, ਸਾਡੇ ਤਿੰਨਾਂ ਨਾਲੋਂ ਬਿਹਤਰ ਹੋ ਸਕਦਾ ਇੱਕ ਈਸਾਈ ਬੋਲਦਾ ਹੋਵੇ। ਤੇ ਇੱਕੋ ਹੀ ਚੀਜ਼ ਸਾਂਝੀ ਆ, ਜਿਹਨੂੰ ਤੁਸੀਂ ਵੀ ਉਨੇ ਜ਼ੋਰ ਨਾਲ ਕਹਿ ਸਕਦੇ ਮੇਰੀ ਆ ਤੇ ਮੈਂ ਵੀ ਕਹਿ ਸਕਦਾ ਮੇਰੀ। ਸਾਡੇ 'ਚ ਆਪਸੀ ਪਿਆਰ ਦੀ ਭਾਵਨਾ ਪੈਦਾ ਕਰਨ ਦੀ ਅਗਰ ਕੋਈ ਮਜ਼ਬੂਤ ਤੰਦ ਹੈ ਤਾਂ ਉਹ ਸਾਡੀ ਜ਼ੁਬਾਨ ਹੈ।
ਤਾਂ ਜਿਵੇਂ ਤੁਸੀਂ ਫੁੱਲਾਂ ਦੀ ਗੱਲ ਕੀਤੀ ਆ, Deepak Bali ਤੇ ਕਹਿੰਦਾ ਫਿਰ ਇੰਨਾ ਰੰਗ ਗੂੜਾ ਕਿਵੇਂ ਹੋ ਗਿਆ? ਮੈਂ ਤੁਹਾਡੇ ਪਿਛੋਕੜ ਬਾਰੇ ਵੀ ਜਾਣਨਾ ਚਾਹੂੰਗਾ, ਕਿੱਥੇ ਤੁਸੀਂ ਜੰਮੇ ਪਲੇ ਜਿੱਥੋਂ ਫਿਰ ਤੁਹਾਡੇ ਇਹ ਰੰਗ ਗੂੜਾ ਹੁੰਦਾ ਗਿਆ ਹੋਰ?
ਇਹ ਇਹਦਾ ਸਾਰਾ ਹੀ ਜਿਹੜਾ ਕ੍ਰੈਡਿਟ ਹੈ ਨਾ, ਇਹ ਮੇਰੇ ਮਾਤਾ ਪਿਤਾ ਨੂੰ ਆ। ਮੇਰੀ ਕੋਈ ਹੋਂਦ ਨਹੀਂ, ਨਾ ਮੈਂ ਆਪਣਾ ਜਨਮ ਸਿਰਜ ਸਕਦਾ ਸੀ, ਨਾ ਮੈਂ ਆਪਣਾ ਸੁਭਾਅ ਸਿਰਜ ਸਕਦਾ ਸੀ, ਨਾ ਆਪਣਾ ਜੀਵਨ ਸਿਰਜ ਸਕਦਾ ਸੀ। ਇਹ ਸਾਰੇ ਕ੍ਰੈਡਿਟ ਮੇਰੀ ਮਾਂ ਨੂੰ, ਮੇਰੇ ਪਿਤਾ ਨੂੰ, ਮੇਰੇ ਦਾਦਾ ਦਾਦੀ, ਨਾਨਾ ਨਾਨੀ, ਮੇਰੀਆਂ ਭੂਆ, ਮਾਸੀਆਂ, ਮਾਸੜ, ਭੂ ਫੁੱਫੜ, ਚਾਚੇ ਤਾਏ, ਮੇਰੀ ਵੱਡੀ ਭੈਣ, ਮੇਰੇ ਅਧਿਆਪਕ, ਮੇਰੇ ਪਿੰਡ ਦੇ ਪੰਚ ਸਰਪੰਚ, ਜਿਨ੍ਹਾਂ ਨੂੰ ਮੈਂ ਪਰਾਂ 'ਚ ਬਹਿ ਕੇ ਇਨਸਾਫ ਕਰਦਿਆਂ ਵੇਖਿਆ, ਜਿਹੜੇ ਮੇਰੇ ਰੋਲ ਮਾਡਲ ਰਹੇ ਆ। ਮੈਂ ਦੇਖਦਾ ਹੁੰਦਾ ਸੀ ਕਿ ਮੇਰਾ ਪਿੰਡ ਜਿਹੜਾ ਗੋਂਦਪੁਰ ਆ, ਗੜ੍ਹਸ਼ੰਕਰ ਤਹਿਸੀਲ ਆ, ਉਹਦਾ ਇਹ ਪਿੰਡ ਆ, ਬਹੁਤ ਪਿਆਰਾ ਪਿੰਡ ਆ, ਮੇਰੇ ਅੰਦਰ ਵਸਿਆ ਹੋਇਆ ਮੇਰਾ ਪਿੰਡ ਇਹ। ਮਤਲਬ ਮੈਨੂੰ ਸੁਪਨਿਆਂ 'ਚ ਮੇਰਾ ਪਿੰਡ ਦਿਖਦਾ, ਮੈਂ ਸੁਪਨਿਆਂ 'ਚ ਜਾਂਦਾ, ਮੈਂ ਮਿੱਟੀ ਨੂੰ ਚੁੰਮਦਾ, ਮੈਂ ਪਿਆਰ ਕਰਦਾ, ਮੈਂ ਚਾਚੀਆਂ ਤਾਈਆਂ ਨਾਲ ਕਲਾਵੇ 'ਚ ਮੈਨੂੰ ਲੈਂਦੀਆਂ, ਮੈਨੂੰ ਨਿੱਘ ਮਿਲਦਾ। ਤੋ ਮੈਂ ਇਹ ਸਾਰਾ ਕੁਛ ਮੈਨੂੰ ਮੇਰੇ ਪਿੰਡ ਨੇ ਦੇ ਦਿੱਤਾ, ਪਿੰਡ ਨੇ ਦੇ ਦਿੱਤਾ। ਪਿੰਡ ਨੇ ਮੇਰੇ ਅੰਦਰ ਇੱਕ ਮਜ਼ਬੂਤ ਪੰਜਾਬੀ ਇਨਸਾਨ ਜਿਹੜਾ ਆ ਉਹ ਪੈਦਾ ਕਰ ਦਿੱਤਾ। ਇਹ ਸਮੁੱਚੀ ਜਿਹੜੀ ਮੇਰੀ ਪਰਸਨੈਲਿਟੀ ਦੀ ਡਿਵੈਲਪਮੈਂਟ ਆ, ਇਹਦਾ ਸਾਰਾ ਕ੍ਰੈਡਿਟ ਜਿਹੜਾ ਹੈ ਨਾ ਉਹ ਮੇਰੇ ਪਿੰਡ ਨੂੰ ਤੇ ਮੇਰੇ ਬਜ਼ੁਰਗਾਂ ਨੂੰ, ਮੇਰੇ ਵੱਡਿਆਂ ਨੂੰ ਜਾਂਦਾ।
ਜੀ, ਤਾਂ ਜਿਵੇਂ ਤੁਸੀਂ ਆਮ ਤੌਰ ਤੇ ਇੱਕ ਗਾਣਾ ਵੀ ਹੈਗਾ, ਮੈਂ ਪਿੰਡ ਚੋਂ ਬੇਸ਼ੱਕ ਨਿਕਲ ਗਿਆ ਪਰ ਪਿੰਡ ਮੇਰੇ ਵਿੱਚੋਂ ਨਹੀਂ ਨਿਕਲਿਆ।
ਇਹ ਤਾਂ ਮੈਂ ਕਹਿੰਦਾ ਜੀ ਕਿ ਪਿੰਡ ਵਾਲੇ ਵੀ ਤੈਅ ਕਰ ਲੈਣ ਕਿ ਇਸ ਵਿਅਕਤੀ ਨੂੰ ਪਿੰਡ ਚੋਂ ਬਾਹਰ ਕੱਢ ਦੇਣਾ ਤੇ ਇਸ ਤੋਂ ਬਾਅਦ ਇਹਦੀ ਪਿੰਡ 'ਚ ਵੜਨ ਤੇ ਮਨਾਹੀ ਆ। ਉਹ ਪਿੰਡ ਚੋਂ ਬਾਹਰ ਕੱਢ ਸਕਦੇ ਆ ਪਰ ਉਹ ਵਿਅਕਤੀ ਦੇ ਅੰਦਰੋਂ ਪਿੰਡ ਨਹੀਂ ਕੱਢ ਸਕਦੇ। ਮੈਨੂੰ ਪਿੰਡ ਵਾਲੇ ਕਹਿ ਦੇਣਗੇ ਤੂੰ ਅੱਜ ਤੋਂ ਬਾਅਦ ਪਿੰਡ ਨਹੀਂ ਆਉਣਾ, ਪਰ ਮੇਰੇ ਅੰਦਰ ਜਿਹੜਾ ਪਿੰਡ ਵੱਸਦਾ ਉਹਨੂੰ ਕਿਵੇਂ ਬਾਹਰ ਕੱਢਣਗੇ? ਉਹਨੂੰ ਨਹੀਂ ਕੱਢ ਸਕਦੇ। ਇਸ ਕਰਕੇ ਜਿਹੜੀ ਤੁਹਾਡੀ ਤਿੰਨ ਚੀਜ਼ਾਂ ਜ਼ਿੰਦਗੀ 'ਚ ਕਦੇ ਤੁਸੀਂ ਆਪਣੇ ਆਪ ਤੋਂ ਵੱਖ ਨਹੀਂ ਕਰ ਨਾ ਨਾ ਹੋ ਸਕਦੀਆਂ ਨਾ ਕਰਨੀਆਂ ਚਾਹੀਦੀਆਂ। ਪਹਿਲੀ ਮਾਂ, ਤੁਹਾਡੀ ਸਿਰਜਣਾ, ਤੁਹਾਡੀ ਸਿਰਜਕ, ਤੁਹਾਡੇ ਵਜੂਦ ਦੀ, ਤੁਹਾਡੇ ਸੁਭਾਅ ਦੀ, ਤੁਹਾਡੀ ਆਤਮਾ ਦੀ ਸਿਰਜਣਹਾਰ ਤੁਹਾਡੀ ਮਾਂ। ਦੂਜਾ, ਜਦ ਮੈਂ ਮਾਂ ਦੀ ਗੋਦ ਚੋਂ ਨਿਕਲ ਕੇ ਜਿਸ ਜ਼ਮੀਨ ਦੀ, ਜਿਸ ਮਿੱਟੀ ਤੇ ਮੈਂ ਪਹਿਲਾ ਪੈਰ ਧਰਿਆ, ਉਹ ਮੇਰੀ ਹੋ ਗਈ ਮਾਂ ਮਿੱਟੀ। ਮਾਂ, ਮਾਂ ਮਿੱਟੀ। ਤੇ ਜਦੋਂ ਮਾਂ ਦੀ ਅਸੀਸ, ਪਹਿਲੀ ਅਸੀਸ ਮੇਰੇ ਕੰਨਾਂ 'ਚ ਪਈ, ਜਿਸ ਭਾਸ਼ਾ 'ਚ, ਜਿਹਨਾਂ ਲਫ਼ਜ਼ਾਂ 'ਚ ਮੈਂ ਉਹ ਅਸੀਸ ਲਈ ਆ, ਉਹ ਮਾਂ ਬੋਲੀ। ਮਾਂ, ਮਾਂ ਮਿੱਟੀ ਤੇ ਮਾਂ ਬੋਲੀ। ਸੋ ਇਹ ਤਿੰਨ ਚੀਜ਼ਾਂ ਮੇਰੇ ਕੋਲੋਂ ਕਦੀ ਵੱਖ ਨਹੀਂ ਹੋ ਸਕਦੀਆਂ ਤੇ ਮੈਂ ਚਾਹੁੰਦਾ ਦੁਨੀਆ ਦੇ ਕਿਸੇ ਵਿਅਕਤੀ ਕੋਲੋਂ ਵੀ ਇਹ ਤਿੰਨ ਚੀਜ਼ਾਂ ਕਦੀ ਵੱਖ ਨਾ ਹੋਣ।
ਤਾਂ ਜਿਵੇਂ ਤੁਸੀਂ ਪਿੰਡ ਦੀ ਵੀ ਗੱਲ ਕੀਤੀ ਆ, ਪਰ ਨਾਲ ਨਾਲ ਤੁਸੀਂ ਕਹਿੰਦੇ ਪੂਰੇ ਵਰਲਡ ਦਾ ਵੀ ਟੂਰ ਕੀਤਾ ਹੋਇਆ, ਤੇ ਫਿਰ ਉਹ ਤਜਰਬਾ ਕਿਸ ਤਰ੍ਹਾਂ ਦਾ ਸੀਗਾ, ਜਾਂ ਫਿਰ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਫਿਰ ਤੁਸੀਂ ਫਿਰ ਪਿੰਡ ਤੱਕ ਪਹੁੰਚ ਰੱਖਣੀ?
ਹਾਂ, ਦੇਖੋ, ਇਹ ਮੈਂ ਦੁਨੀਆ 'ਚ ਜਿਹੜੇ ਕੁਝ ਖੁਸ਼ਕਿਸਮਤ ਲੋਕ ਆ ਨਾ, ਮੈਂ ਆਪਣੇ ਆਪ 'ਚ ਉਹਨਾਂ ਨੂੰ ਗਿਣਦਾ ਕਿ ਮੈਂ ਉਹ ਵਿਅਕਤੀ ਹਾਂ ਜਿਹਨੇ ਪਿੰਡ 'ਚ ਛੱਪੜ 'ਚ ਮੱਝਾਂ ਵੀ ਨਵਾਈਆਂ, ਜਿਹਨੇ ਉਹ ਛੱਲੀਆਂ ਦੇ ਜਿਹੜੇ ਜੁੰਡੇ ਵੀ ਚੁਗੇ ਆ ਖੇਤਾਂ 'ਚ, ਜਿਹਨੇ ਚਰੀ ਵੀ ਵੱਢੀ ਆ, ਜਿਹਨੂੰ ਬਰਸੀਨ ਵੱਢਣਾ ਆਉਂਦਾ, ਜਿਹਨੂੰ ਕਮਾਦ ਗੁੱਡਣਾ ਆਉਂਦਾ, ਕਮਾਦ ਬੀਜਣਾ ਆਉਂਦਾ, ਜਿਹਨੂੰ ਪੱਤਾਂ ਕੱਢਣੀ ਆਉਂਦੀ ਆ, ਸ਼ੱਕਰ ਲਾਉਣੀ ਆਉਂਦੀ ਆ, ਤੂੜੀ ਦੇ ਤੰਗੜ ਚੱਕਣੇ ਆਉਂਦੇ ਆ, ਕੁੱਪ ਬੰਨ੍ਹਣਾ ਆਉਂਦਾ। ਇਹ ਕੁਛ ਮੈਨੂੰ ਮੇਰੇ ਪਿੰਡ ਨੇ ਦੇ ਦਿੱਤਾ। ਪਰ ਐਂਟਾਇਰਲੀ ਆਪੋਜ਼ਿਟ ਟੂ ਦਿਸ, ਮੈਂ ਮੈਨਹਟਨ 'ਚ ਟਾਈਮ ਸਕੁਏਅਰ 'ਤੇ ਕੁਛ ਰਾਤਾਂ ਗੁਜ਼ਾਰੀਆਂ ਹੋਈਆਂ। ਮੈਨੂੰ ਪਤਾ ਹੈ ਕਿ ਟਾਈਮ ਸਕੁਏਅਰ ਜਿਹੜਾ ਦੁਨੀਆ ਦਾ ਸਭ ਤੋਂ ਪੌਸ਼ ਇਲਾਕਾ, ਪੌਸ਼ ਜਗ੍ਹਾ ਆ ਦੁਨੀਆ ਦਾ। ਕਿਹਾ ਜਾਂਦਾ ਕਿ ਨਿਊਯਾਰਕ ਦੁਨੀਆ ਦਾ ਦਿਲ ਆ ਤੇ ਨਿਊਯਾਰਕ ਦਾ ਦਿਲ ਮੈਨਹਟਨ ਤੇ ਮੈਨਹਟਨ ਦਾ ਦਿਲ ਟਾਈਮ ਸਕੁਏਅਰ। ਤੇ ਮੈਂ ਉੱਥੇ ਵੀ ਰਹਿ ਚੁੱਕਿਆ। ਮੈਂ Paris, Melbourne, Edmonton, Calgary, Vancouver, London, Glasgow, Leicester, Manchester, Leeds, Rome, Milan, Switzerland, Amsterdam, Lahore, ਦੁਨੀਆ ਭਰ 'ਚ ਮੈਂ ਸਭ ਘੁੰਮ ਘੁੰਮ ਚੁੱਕਿਆ। ਤੇ ਮੈਨੂੰ ਇਹਦੇ ਨਾਲ ਮੇਰੀ ਪਰਸਨੈਲਿਟੀ 'ਚ ਇਹ ਚੀਜ਼ ਆ ਗਈ ਕਿ ਮੈਂ ਜ਼ਮੀਨ ਤੋਂ, ਆਪਣੇ ਪਿੰਡ ਦੀ ਜ਼ਮੀਨ ਤੋਂ ਉੱਥੇ ਤੱਕ ਸਫ਼ਰ ਕੀਤਾ ਤੇ ਮੇਰੇ ਅੰਦਰ ਤਜਰਬਾ ਆ ਗਿਆ। ਇਹਨੇ ਮੇਰੀ ਪਰਸਨੈਲਿਟੀ ਨੂੰ ਪਿੰਡ ਦੇ ਪ੍ਰਤੀ, ਆਪਣੇ ਆਪ ਦੇ ਪ੍ਰਤੀ ਹੋਰ ਮਜ਼ਬੂਤ ਕੀਤਾ, ਪੱਕਾ ਕੀਤਾ। ਦੇਖੋ, ਮੈਂ ਇਹ ਕਹਿੰਦਾ ਹੁੰਦਾ ਕਿ ਅਸੀਂ ਬੱਚਿਆਂ ਦੇ ਨਾਲ, ਮੇਰੇ ਮਾਂ-ਬਾਪ ਸਭ ਜਗ੍ਹਾ ਮੇਰੇ ਨਾਲ ਨਹੀਂ ਜਾ ਸਕਦੇ। ਇਵੇਂ ਤੁਹਾਡੇ ਬੱਚੇ ਹੋਣੇ ਕੱਲ੍ਹ, ਮੇਰੇ ਬੱਚੇ ਆ, ਸਾਰਿਆਂ ਦੇ ਬੱਚੇ ਆ, ਅਸੀਂ ਬੱਚਿਆਂ ਦੇ ਨਾਲ ਨਹੀਂ ਜਾ ਸਕਦੇ, ਲੇਕਿਨ ਉਹਨਾਂ ਦੀ ਪਰਵਰਿਸ਼ ਇਸ ਤਰੀਕੇ ਨਾਲ ਕਰੀਏ ਕਿ ਉਹਨਾਂ ਨੂੰ ਕੋਈ ਦੁਨੀਆ ਦੀ ਜਿਹੜੀ ਅਟਰੈਕਟਿਵ ਕਲਚਰ ਆ ਕਿਸੇ ਦੁਨੀਆ ਦਾ, ਉਹਨਾਂ ਦੀ ਭਾਸ਼ਾ ਆ, ਉਹਨਾਂ ਦਾ ਜੀਵਨ ਆ, ਉਹਨਾਂ ਦਾ ਖਾਣਾ ਆ, ਉਹਨਾਂ ਦਾ ਪਹਿਰਾਵਾ, ਉਹ ਇੰਨਾ ਅਟਰੈਕਟ ਨਾ ਕਰਨ ਕਿ ਉਹਨਾਂ ਦਾ ਆਪਣਾ ਸਭ ਕੁਝ ਗਵਾਚ ਜਾਵੇ। ਮਹਾਤਮਾ ਗਾਂਧੀ ਨੇ ਕਿਹਾ ਸੀ ਇੱਕ ਵਾਰੀ ਕਿ ਮੈਂ ਆਪਣੇ ਘਰ ਦੇ ਦਰਵਾਜ਼ੇ ਤਾਕੀਆਂ ਖੁੱਲ੍ਹੇ ਰੱਖਦਾ ਕਿ ਬਾਹਰੋਂ ਹਵਾ ਆਵੇ, ਬਾਹਰੋਂ ਰੌਸ਼ਨੀ ਆਵੇ, ਤਪਸ਼ ਆਵੇ ਸੂਰਜ ਦੀ, ਮੇਰੇ ਘਰ ਨੂੰ ਉਹ ਮਹਿਕਾ ਦੇਵੇ ਹਵਾ ਨਾਲ ਤੇ ਤਪਸ਼ ਪੈਦਾ ਕਰ ਦੇਵੇ, ਬਨਸਪਤੀ ਮੌਲਣ ਲੱਗ ਜਾਵੇ ਮੇਰੇ ਘਰ ਦੀ। ਪਰ ਉਹਨਾਂ ਨੇ ਕਿਹਾ ਸੀ ਕਦਾਚਿਤ ਮੈਂ ਇਹ ਨਹੀਂ ਚਾਹੁੰਦਾ ਕਿ ਜਿਹੜੇ ਖੁੱਲ੍ਹੇ ਤਾਕੀਆਂ ਦਰਵਾਜ਼ੇ ਆ, ਬਾਹਰੋਂ ਹਨੇਰੀ ਤੂਫਾਨ ਤੇ ਤਪਸ਼ ਨਾਲ ਮੇਰੇ ਘਰ ਨੂੰ ਤਬਾਹ ਕਰ ਦੇਣ। ਬੱਚਿਆਂ ਨੂੰ ਜਾਗਰੂਕ ਕਰਨਾ, ਉਹ ਦੁਨੀਆ ਨੂੰ ਖੁੱਲ੍ਹੀ ਅੱਖ ਨਾਲ ਵੇਖਣ, ਪਰ ਇੰਨੀ ਖੁੱਲ੍ਹੀ ਅੱਖ ਨਾਲ ਨਹੀਂ ਕਿ ਉਹਨਾਂ ਦਾ ਆਪਣਾ ਸੱਭਿਆਚਾਰ ਜਿਹੜਾ ਹੈ ਉਹ ਤਬਾਹ ਹੋ ਜਾਏ।
ਬਾਲੀ ਸਾਹਿਬ, ਜਿਵੇਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋ ਤਾਂ ਤੁਹਾਡੇ ਰਿਲੇਸ਼ਨ ਵੀ ਉਸ ਤਰ੍ਹਾਂ ਦੇ ਨੇ। ਇਹ ਕਹਿੰਦਾ ਆਮ ਤੌਰ 'ਤੇ ਇਹੀ ਚਰਚਾ ਹੁੰਦੀ ਆ ਜਾਂ ਸੱਚਾਈ ਵੀ ਆ ਕਿ ਤੁਸੀਂ ਵਾਰਿਸ ਭਰਾਵਾਂ ਦੇ ਕਹਿੰਦੇ ਚੌਥੇ ਭਰਾ ਹੋ, ਤੇ ਉਹ ਤਾਂ ਬੇਸ਼ੱਕ ਉਹ ਦੂਸਰਾ ਹੀ ਸਮਝਦੇ ਨੇ, ਫਿਰ ਵਾਰਿਸ ਭਰਾਵਾਂ ਦੇ ਨਾਲ ਕਿਵੇਂ ਜੁੜੇ ਤੁਸੀਂ ਤੇ ਉਹਨਾਂ ਦੇ ਨਾਲ ਇੰਨੀ ਨੇੜਤਾ?
ਜਦੋਂ ਮੈਂ ਇਸ ਆਪਣੇ ਸਮੁੱਚੇ ਸਫ਼ਰ ਨੂੰ ਦੇਖਦਾ ਤਾਂ ਪਹਿਲਾਂ ਤਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਮੈਨੂੰ ਇਹਨਾਂ ਭਰਾਵਾਂ ਦੇ ਨਾਲ ਜੋੜਿਆ। ਇਹ ਉਹਨਾਂ ਦਾ ਵਡੱਪਣ ਆ, ਮੇਰਾ ਨਹੀਂ ਵਡੱਪਣ ਇਹਦੇ 'ਚ।
ਲੋਹੇ ਦਾ ਕੋਈ ਵਡੱਪਣ ਨਹੀਂ ਆ, ਉਹ ਪਾਰਸ ਨਾਲ ਲੱਗ ਜਾਂਦਾ ਤੇ ਸੋਨਾ ਬਣ ਜਾਂਦਾ। ਇਹ ਪਾਰਸ ਦਾ ਵਡੱਪਣ ਆ ਕਿ ਜਦੋਂ ਲੋਹਾ ਨਾਲ ਲੱਗਿਆ ਤਾਂ ਸੋਨਾ ਬਣ ਗਿਆ। ਸੋ ਇਹ ਇੰਨਾ ਨੇਕ ਪਰਿਵਾਰ ਆ, ਇੰਨਾ ਅਦਬ ਵਾਲਾ, ਇੰਨਾ ਸਿਆਣਾ, ਇੰਨਾ ਜ਼ਿਆਦਾ ਸਿੰਪਲੀਸਿਟੀ 'ਚ ਰਹਿਣ ਵਾਲਾ ਪਰਿਵਾਰ ਆ। ਮੇਰੀ ਮੈਂ ਮਨਮੋਹਨ ਵਾਰਿਸ ਜੀ ਤੋਂ ਛੋਟਾ ਭਰਾ ਉਹਨਾਂ ਦਾ ਸੰਗਤਾਰ ਤੇ ਮੈਂ, ਅਸੀਂ ਸਕੂਲ ਮੇਟਸ ਸੀ, ਅਸੀਂ ਕਲਾਸ ਵਿੱਚ ਇਕੱਠੇ ਪੜ੍ਹਦੇ ਸੀ ਤੇ ਸਾਡੀਆਂ ਸੁਭਾਅ ਜਿਹੜੇ ਆ, ਕਿਹਾ ਜਾਂਦਾ ਕੁਛ ਰਿਸ਼ਤੇ ਤੁਹਾਨੂੰ ਜਨਮ ਨਾਲ ਮਿਲ ਜਾਂਦੇ, ਕੁਛ ਰਿਸ਼ਤੇ ਤੁਸੀਂ ਆਪ ਚੁਣਦੇ ਆ। ਸੋ ਸਾਡੇ ਸੁਭਾਅ ਮਿਲੇ, ਮਿਲਣ ਤੋਂ ਬਾਅਦ ਅਸੀਂ ਸਾਡੀ ਦੋਸਤੀ ਬੜੀ ਗੂੜ੍ਹੀ ਹੋ ਗਈ। ਉਸ ਤੋਂ ਬਾਅਦ ਪੇਰੈਂਟਸ ਦਾ ਮਿਲਣਾ ਸ਼ੁਰੂ ਹੋ ਗਿਆ। ਫਿਰ ਦੋਸਤੀ 'ਚ ਤੁਹਾਡੀ ਤੁਹਾਨੂੰ ਵਿਸ਼ਵਾਸ ਹੋ ਜਾਂਦਾ ਇੱਕ ਦੂਜੇ ਤੇ, ਤੋ ਸਾਨੂੰ ਹੋ ਗਿਆ। ਤੇ ਫਿਰ ਅਸੀਂ ਜ਼ਿੰਦਗੀ 'ਚ ਸਕੂਲ 'ਚ ਪੜ੍ਹਦੇ ਵੀ ਸੋਚਦੇ ਹੁੰਦੇ ਸੀ ਕਿ ਅਸੀਂ ਵੱਡੇ ਹੋ ਕੇ ਕੰਮ ਇਕੱਠਿਆਂ ਨਹੀਂ ਕਰਨਾ। ਕਿ ਜਦੋਂ ਤਰਾਨਵੇਂ 'ਚ, ਜਦੋਂ ਨੱਬੇ 'ਚ ਬਾਹਰ ਚਲੇ ਗਏ ਸੀ ਤਿੰਨੇ ਭਰਾ, ਤੇ ਪਰ ਮੈਂ ਆਪਣੀ ਬੈਚਲਰਸ ਬੀ ਏ ਤੇ ਉਸ ਤੋਂ ਬਾਅਦ ਐਮ ਏ ਪੰਜਾਬੀ ਦੀ ਹੁਸ਼ਿਆਰਪੁਰ ਸਰਕਾਰੀ ਕਾਲਜ ਤੋਂ ਕੀਤੀ ਹੈ। ਤੇ ਉਹ ਜਦੋਂ ਤਰਾਨਵੇਂ 'ਚ ਆਏ ਭਾਜੀ, ਕੈਸਟ ਲੈ ਕੇ ਆਈ ਆਪਣੇ ਆਏ ਆਪਣੇ ਗਿਆਰਾਂ ਦਾ ਪੀਂਘਾਂ ਝੂਟਦੀ ਏ, ਤਾਂ ਮੈਨੂੰ ਸੁਨੇਹਾ ਆਇਆ। ਉਦੋਂ ਉਹ ਕੋਈ ਟੈਲੀਫੋਨ ਤਾਂ ਹੁੰਦੇ ਨਹੀਂ ਸੀ। ਸਾਡੇ ਮਾਲਪੁਰ 'ਚ ਇੱਕ ਸਾਡੇ ਹੁੰਦੀ ਸੀ ਬਾਰਬਰ ਸ਼ਾਪ ਹੁੰਦੀ ਸੀ, ਨਾਈ ਦੀ ਦੁਕਾਨ, ਨਿੰਦਰ ਨਿੰਦਰ ਨਾਈ ਦੀ ਦੁਕਾਨ ਹੁੰਦੀ ਸੀ। ਤਾਂ ਉੱਥੇ ਸੁਨੇਹਾ ਦੇ ਮੈਨੂੰ ਉੱਥੋਂ ਸੁਨੇਹਾ ਮਿਲਿਆ, ਨਿੰਦਰ ਨੇ ਕਿਹਾ ਕਿ ਤੈਨੂੰ ਮੈਂ ਮਨਮੋਹਨ ਮਿਲਣਾ ਚਾਹੁੰਦਾ। ਮੈਂ ਕਿਹਾ ਅੱਛਾ। ਆਪਾਂ ਸਾਈਕਲ ਚੱਕਿਆ ਤੇ ਪਿੰਡ ਚਲੇ ਗਏ। ਜਾ ਕੇ ਮੈਂ ਮਿਲਿਆ ਉਹਨਾਂ ਨੂੰ। ਭਾਜੀ ਨੇ ਕਿਹਾ ਕਿ ਮੈਨੂੰ ਸੰਗਤਾਰ ਨੇ ਕਿਹਾ ਕਿ ਤੂੰ ਹੁਣ ਜੋ ਵੀ ਕਰਦਾ ਉਹ ਛੱਡ ਦੇ ਤੇ ਆਪਾਂ ਜਿਹੜਾ ਜੀਵਨ ਦਾ ਸਟਰਗਲ ਆ ਇਹ ਇਕੱਠਿਆਂ ਨੇ ਕਰਨਾ। ਉਸ ਵੇਲੇ ਮੈਂ ਸਕੂਲ 'ਚ ਅਧਿਆਪਕ ਸੀ। ਜਿਸ ਸਕੂਲ 'ਚ ਮੈਂ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਪੜ੍ਹਿਆ, ਉਸੇ ਸਕੂਲ 'ਚ ਮੈਂ ਗਿਆਰਾਂ ਬਾਰਾਂ ਮਹੀਨੇ ਪੜ੍ਹਾਇਆ ਵੀ ਆ। ਤਾਂ ਉਸੇ ਵੇਲੇ ਮੈਂ ਕਿਹਾ ਭਾਜੀ ਨਹੀਂ, ਇਹ ਤਾਂ ਮੇਰੇ ਲਈ ਵੱਡੀ, ਹਾਲਾਂਕਿ ਜੀਵਨ 'ਚ ਕੋਈ ਤੈਅ ਨਹੀਂ ਸੀਗਾ ਉਸ ਵੇਲੇ ਕਿ ਅਸੀਂ ਜਲੰਧਰ ਜਾਵਾਂਗੇ, ਅਸੀਂ ਪੈਸੇ ਕਮਾ ਲਾਂਗੇ, ਸਾਡੇ ਕੋਲ ਘਰ ਹੋ ਜਾਏਗਾ, ਸਾਡੇ ਕੋਲ ਗੱਡੀ ਹੋ ਜਾਏਗੀ, ਮੈਨੂੰ ਚਾਰ ਲੋਕ ਜਾਣਦੇ ਹੋਣਗੇ। ਸਾਨੂੰ ਇਹ ਸਾਡੀ ਕਰਮ ਭੂਮੀ ਹੈ, ਸਾਨੂੰ ਕੋਈ ਨਹੀਂ ਸੀ ਜਾਣਦਾ, ਸਾਨੂੰ ਨਾ ਚੌਂਕ ਜਾਣਦਾ ਸੀ ਨਾ ਲੋਕ ਜਾਣਦੇ ਸੀ। ਲੇਕਿਨ ਅੰਦਰ ਇਹ ਤੈਅ ਕਰ ਲਿਆ ਸੀਗਾ ਕਿ ਅਸੀਂ ਮਨਮੋਹਨ ਭਾਜੀ ਸਾਡੇ ਪਰਿਵਾਰ ਦਾ ਇੱਕ ਬੋਹੜ ਦਾ ਦਰਖਤ ਆ, ਅਸੀਂ ਇਹਨਾਂ ਦੀ ਛਾਂ 'ਚ ਰਹਿਣਾ ਆ, ਛਾਂ 'ਚ ਜੀਣਾ ਆ, ਅਸੀਂ ਇਹ ਸਾਨੂੰ ਪਿਆਰ ਕਰਦੇ ਆ ਤੇ ਅਸੀਂ ਇਹਨਾਂ ਦੀ ਸਕਸੈਸ ਲਈ ਕੰਮ ਕਰਨਾ। ਬਸ ਉਸ ਵੇਲੇ ਆ ਗਏ ਤਾਂ ਅੱਜ ਤੱਕ ਜੀਵਨ ਜਿਹੜਾ ਸਾਂਝਾ ਆ। ਛੱਤੀ ਸੈਂਤੀ ਛੱਤੀ ਏਟੀ ਸਿਕਸ, ਹਾਂ ਅਠੱਤੀ, ਅਠੱਤੀ ਸਾਲ ਹੋ ਗਏ ਸਾਨੂੰ ਆਪਸ ਵਿੱਚ ਇਕੱਠਿਆਂ ਨੂੰ। ਔਰ ਜਿਹੜਾ ਦਿਨ ਚੜ੍ਹਦਾ ਉਹ ਦਿਨ ਸਾਡੇ ਆਪਸੀ ਰਿਸ਼ਤੇ ਵਿੱਚ ਪਿਆਰ, ਵਿਸ਼ਵਾਸ, ਇਤਫਾਕ, ਅਪਣੱਤ ਤੇ ਮੁਹੱਬਤ ਹੋਰ ਭਰ ਕੇ ਜਾਂਦਾ ਅੱਗੇ। ਪਰਮਾਤਮਾ ਇਸੇ ਤਰ੍ਹਾਂ ਇਹ ਰਿਸ਼ਤੇ ਨੂੰ ਆਪਣੀ ਦਿਆਨਤਦਾਰੀ ਦਾ, ਆਪਣੀ ਚੰਗੀ ਨਿਗਾਹ ਦਾ ਜਿਹੜਾ ਉਹ ਇਹਦੇ 'ਚ ਪਾਣੀ ਪਾਉਂਦਾ ਰਹੇ ਤੇ ਫਲ ਇਹ ਬੂਟਾ ਜਿਹੜਾ ਮੁਹੱਬਤ ਦਾ ਫਲਦਾ ਰਹੇ।
ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਆਪਣੀਆਂ ਗੱਲਾਂ ਦੇ ਵਿੱਚ ਕਿ ਤੁਹਾਡੇ ਕੋਲ ਸਾਈਕਲ ਸੀ, ਪਰ ਅੱਜ ਜਦੋਂ Deepak Bali ਕਹਿੰਦਾ ਅੱਜ ਦਾ ਸਟੇਟਸ ਵੇਖਦੇ ਆ, Deepak Bali ਕੋਲ ਗੱਡੀਆਂ ਵੀ ਨੇ, ਵੈਲ ਸੈਟਲ ਨੇ, ਫਿਰ ਉਹ ਸਮਾਂ ਤੇ ਅੱਜ ਦੇ ਸਮੇਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਮੈਂ ਤੁਹਾਨੂੰ ਦਿਲ ਦੀ ਗੱਲ ਦੱਸਾਂ, ਮੈਂ ਕੈਮਰੇ ਦੇ ਸਾਹਮਣੇ ਕਹਿ ਰਿਹਾ ਕਿ ਜਿੰਨੀ ਖੁਸ਼ੀ ਮੈਨੂੰ ਸਾਈਕਲ ਲੈਣ ਤੇ ਹੋਈ ਸੀ, ਅੱਜ ਉਹ ਵੱਡੀ ਗੱਡੀ ਲੈਣ ਤੇ ਵੀ ਖੁਸ਼ੀ ਨਹੀਂ ਹੁੰਦੀ। ਉਹ ਸਾਈਕਲ ਲੈਣਾ ਜਿਹੜਾ ਸੀਗਾ ਨਾ, ਕਿ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਸਾਈਕਲ ਲੈਣਾ ਸੀ ਤਾਂ ਅਸੀਂ ਦੋਏ ਭੈਣ ਭਰਾ, ਸਾਡਾ ਦੂਜਾ ਭਰਾ, ਤੀਜਾ ਭਰਾ ਜਿਹੜਾ, ਅਸੀਂ ਦੋ ਭੈਣ, ਦੋ ਭਰਾ ਇੱਕ ਭੈਣ ਹੈ, ਭਰਾ ਛੋਟਾ ਹੈ, ਸਿਸਟਰ ਮੇਰੇ ਤੋਂ ਵੱਡੀ ਹੈ, ਮੈਂ ਵਿਚਕਾਰਲਾ ਹਾਂ। ਤੇ ਜੋ ਸਾਨੂੰ ਸਾਈਕਲ ਲੈਣ ਦੀ ਉਤਸੁਕਤਾ ਸੀਗੀ ਤੇ ਸਾਈਕਲ ਲੈ ਕੇ ਅਸੀਂ ਪਿੰਡ ਆਉਣਾ ਸੀ, ਤੇ ਸਾਡੇ ਭਰਾ ਨੇ ਚਾਲੀ ਪੰਜਾਹ ਨਿਆਣੇ ਇਕੱਠੇ ਕੀਤੇ ਸੜਕ ਤੇ ਵੀ ਸਾਡੇ ਘਰ ਸਾਈਕਲ ਆ ਰਿਹਾ। ਤੇ ਸਾਈਕਲ ਵੀ ਅਸੀਂ ਡੇਢ ਦੋ ਮਹੀਨੇ ਦੀ ਪਲੈਨਿੰਗ ਤੋਂ ਬਾਅਦ ਲਿਆ ਸੀ। ਡੇਢ ਦੋ ਸਾਲ, ਡੇਢ ਸਾਲ ਪਹਿਲਾਂ ਸੋਚਿਆ ਕਿ ਸਾਈਕਲ ਲੈਣਾ ਪਿਤਾ ਜੀ ਨੇ। ਤੋ ਉਹ ਜੋ ਖੁਸ਼ੀ ਅੰਦਰ ਪੈਦਾ ਹੋਈ ਸੀ, ਇਹ ਅਸਲ ਦੇ ਵਿੱਚ ਤਾਂ ਸਭ ਕੁਝ ਜਿਹੜਾ ਹੈ ਨਾ, ਇਹ ਮਾਂ-ਬਾਪ ਦਾ ਆ। ਸਾਡੇ ਪਿਤਾ ਨੇ ਜੀਵਨ ਭਰ ਸੰਘਰਸ਼ ਕੀਤਾ, ਉਨਤਾਲੀ ਸਾਲ ਨੌਕਰੀ ਕੀਤੀ ਡਾਕਖਾਨੇ 'ਚ, ਸਾਈਕਲ ਤੇ ਜਾ ਕੇ ਸਾਰੇ ਗੜ੍ਹਸ਼ੰਕਰ ਦੇ ਇੱਧਰ ਉੱਧਰ ਪਿੰਡਾਂ 'ਚ, ਅਸੀਂ ਉਹਨਾਂ ਪਿੰਡਾਂ 'ਚ ਘੁੰਮਦੇ ਰਹੇ ਹਾਂ ਬਚਪਨ ਤੋਂ ਹੀ। ਤੋ ਉਸ ਕਰਕੇ ਉਹਨਾਂ ਦੀ ਸਾਰਾ ਸਟਰਗਲ ਉਹਨਾਂ ਦਾ ਹੀ ਆ। ਕਿ ਮੇਰੇ ਛੋਟੀ ਜਿਹੀ ਗੱਲ ਹੈ, ਮੇਰੇ ਪਿਤਾ ਜੀ ਨੇ ਇੱਕ ਵਾਰੀ ਕਿਸੇ ਨੇ ਪੁੱਛਿਆ ਕਿ ਪੰਡਿਤ ਜੀ ਸਕੂਟਰ ਲੈ ਲਓ, ਤਾਂ ਮੇਰੇ ਪਿਤਾ ਜੀ ਨੇ ਕਿਹਾ ਕਿ ਮੇਰੇ ਕੋਲ ਤਿੰਨ ਸਕੂਟਰ ਆ। ਉਹਨਾਂ ਨੇ ਕਿਹਾ ਸਕੂਟਰ ਤੁਹਾਡੇ ਕੋਲ ਤਿੰਨ ਆ ਤੇ ਜਾਂਦੇ ਤੁਸੀਂ ਸਾਈਕਲ ਤੇ ਆ। ਉਹਨਾਂ ਨੇ ਕਿਹਾ ਜੀ ਦੋ ਸਕੂਟਰ ਮੇਰੇ ਐਮ ਏ ਕਰਦੇ, ਇੱਕ ਸਕੂਟਰ ਮੇਰਾ ਬੀ ਏ ਕਰਦਾ। ਇਹ ਮਾਂ-ਬਾਪ ਦੀ ਕੁਰਬਾਨੀ ਸੀ। ਤਾਂ ਉਸ ਲਿਹਾਜ਼ ਨਾਲ ਜਿਹੜਾ ਉਹ ਜੋ ਖੁਸ਼ੀ ਆ, ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਜਦ ਅਸੀਂ ਤਿੰਨੇ ਭੈਣ ਭਰਾਵਾਂ ਨੇ, ਮੇਰੇ ਪਿਤਾ ਜੀ ਮਾਤਾ ਜੀ ਨੇ, ਅਸੀਂ ਪੰਜਾਂ ਨੇ ਨਾ ਇੱਕ ਹੀ ਮੰਜੇ ਤੇ ਪੈ ਜਾਣਾ ਸਰਦੀਆਂ 'ਚ, ਇਕੱਠੇ ਜਿਹੇ ਹੋ ਕੇ ਇੱਕ ਦੂਜੇ ਨਾਲ ਖੁੱਭ ਕੇ, ਭੈਣ ਨੇ ਇੱਧਰ ਨੂੰ, ਭਰਾ ਨੇ ਇੱਧਰ ਨੂੰ, ਮਾਂ ਬਾਪ ਨੇ ਨਾਲ ਲੱਗ ਕੇ, ਮਾਂ ਦੇ ਨਾਲ ਲੱਗ ਕੇ, ਪਿਤਾ ਦੇ ਨਾਲ ਲੱਗ ਕੇ ਪੰਜੇ। ਤਾਂ ਉਹ ਜੋ ਨਿੱਘ, ਜੋ ਮੁਹੱਬਤ, ਜੋ ਖੁਸ਼ੀ ਸੀ, ਉਹ ਇਸ ਤਰ੍ਹਾਂ ਅੱਜ ਇਹਨਾਂ ਚੀਜ਼ਾਂ ਦੇ ਵਿੱਚ, ਗੱਡੀ ਭਾਵੇਂ ਤੁਸੀਂ ਫੋਰਚੂਨਰ ਲੈ ਲਓ ਜਾਂ ਤੁਸੀਂ ਲੈਕਸਸ ਲੈ ਲਓ, ਉਹਦੇ 'ਚ ਉਹ ਆਨੰਦ ਨਹੀਂ ਹੈ ਜੋ ਆਨੰਦ ਤੁਹਾਨੂੰ ਪਹਿਲੇ ਸਾਈਕਲ ਦਿੰਦਾ ਸੀ।
ਰੱਬ ਦੇ ਵਿੱਚ ਯਕੀਨ ਕਰਦੇ ਹੋ ਜਿਵੇਂ ਦੱਸ ਰਹੇ ਹੋ ਤੁਸੀਂ, ਇਹ ਮੈਨੂੰ ਲੱਗਦਾ ਚਮਤਕਾਰ ਟਾਈਪ ਹੈਗਾ। ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਪਿਤਾ ਜੀ ਤੁਹਾਨੂੰ ਸਕੂਟਰ ਕਹਿੰਦੇ ਸੀਗੇ, ਪਰ ਅੱਜ ਤੁਸੀਂ ਫੋਰਚੂਨਰ ਬਣ ਗਏ ਹੋ।
ਇਹ ਨਾ ਇਹ ਸਹੀ ਗੱਲ ਹੈ, ਸਾਰਾ ਪਰਮਾਤਮਾ ਦੀ ਨਜ਼ਰ ਸਵੱਲੀ ਹੈ। ਪਹਿਲੀ ਨਸਲ ਨਜ਼ਰ ਤਾਂ ਇਸੀ ਸਵੱਲੀ ਹੈ ਕਿ ਮੈਨੂੰ ਪਰਮਾਤਮਾ ਨੇ ਪੰਜਾਬ ਭੇਜ ਦਿੱਤਾ, ਉਸ ਧਰਤੀ ਤੇ ਭੇਜ ਦਿੱਤਾ ਜਿਸ ਧਰਤੀ ਤੇ ਦੁਨੀਆ ਦੀ ਸਭ ਤੋਂ ਪਹਿਲੀ ਸੱਭਿਅਤਾ ਵਿਕਸਿਤ ਹੋਈ, ਉਸ ਧਰਤੀ ਤੇ ਭੇਜਿਆ ਜਿੱਥੇ ਦੁਨੀਆ ਦਾ ਸਭ ਤੋਂ ਪ੍ਰਾਚੀਨ ਸੰਪੂਰਨ ਗ੍ਰੰਥ ਰਿਗਵੇਦ, ਰਮਾਇਣ, ਮਹਾਭਾਰਤ, ਉਪਨਿਸ਼ਦ, ਪੁਰਾਣ, ਗਾਇਤਰੀ ਮੰਤਰ, ਔਰ ਜਿੱਥੇ ਆਰਤੀ ਵੀ ਇਸੇ ਧਰਤੀ ਤੇ ਰਚੀ ਗਈ, ਔਰ ਜਿੱਥੇ ਸੂਫੀ ਬਾਣੀ ਔਰ ਸਮੁੱਚੀ ਦੁਨੀਆ ਲਈ ਮਾਨਵਤਾ ਦਾ ਸਰੋਤ, most revolutionary religion of the world, ਜਿੱਥੇ ਸਿੱਖ ਧਰਮ ਪੈਦਾ ਹੋਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ ਹੋਈ ਆ, ਜਿਸ ਧਰਤੀ ਨੂੰ ਦਸਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ, ਇਸ ਧਰਤੀ ਤੇ ਮੈਨੂੰ ਪਰਮਾਤਮਾ ਨੇ ਭੇਜਿਆ। ਮੈਂ ਬਹੁਤ ਖੁਸ਼ ਆ। ਬਾਕੀ ਧਰਮ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈ। ਧਰਮ ਜਿਹੜਾ ਤੁਹਾਡੇ ਅੰਦਰ ਸੋਸ਼ਲ ਡਿਸਿਪਲਿਨ ਪੈਦਾ ਕਰਦਾ। ਮੇਰਾ ਮੇਰਾ ਪਰਿਵਾਰ ਜਿਹੜਾ ਹੈ, ਉਹ ਉਹਦੀ ਜਿਹੜੀ ਪੂਜਾ ਅਰਚਨਾ ਦੀ ਵਿਧੀ, ਉਹ ਹਿੰਦੂ ਧਰਮ ਆ। ਮੈਂ ਰਮਾਇਣ ਤੋਂ ਕੀ ਸਿੱਖਦਾ? ਮੈਂ ਰਮਾਇਣ ਤੋਂ ਸਿੱਖਦਾ ਕਿ ਕਿਸ ਤਰ੍ਹਾਂ ਪੁੱਤਰ ਨੂੰ ਪਿਤਾ ਦੇ ਆਗਿਆ ਦਾ ਪਾਲਣ ਕਰਕੇ ਚੌਦਾਂ ਸਾਲ ਦੇ ਬਨਵਾਸ ਲਈ ਚਲੇ ਜਾਣਾ ਚਾਹੀਦਾ। ਕਿਸ ਤਰ੍ਹਾਂ ਲਕਸ਼ਮਣ ਨੂੰ ਆਪਣੀ ਵੱਡੀ ਜਿਹੜੀ ਭਰਜਾਈ ਆ, ਉਹ ਮਾਂ ਵਾਂਗ ਉਹਦੇ ਚਰਨਾਂ ਵੱਲ ਦੇਖਦਾ ਸੀ। ਉਹਨੇ ਕਿਹਾ ਕਿ ਮਾਤਾ ਸੀਤਾ ਮਾਤਾ, ਮੈਂ ਤੁਹਾਡੇ ਚਰਨਾਂ ਤੋਂ ਉੱਪਰ ਕਦੀ ਵੇਖਿਆ ਨਹੀਂ, ਮੈਂ ਤੁਹਾਡੀਆਂ ਪੰਜੇਬਾਂ ਪਛਾਣ ਸਕਦਾ। ਭਰਤ ਨੇ ਕਿਹਾ ਸੀ, ਹੇ ਰਾਮ, ਹੇ ਮੇਰੇ ਭਰਾਤਾ, ਜਿੰਨਾ ਚਿਰ ਤੁਸੀਂ ਨਹੀਂ ਆਉਂਗੇ ਤੁਹਾਡੀਆਂ ਖੜਾਵਾਂ ਤੇ ਰਾਜ ਕਰਨਗੀਆਂ। ਸੋ ਇਸ ਤਰ੍ਹਾਂ ਨਾਲ ਜਿਹੜਾ ਇਹ ਧਰਮ ਆ, ਸਾਨੂੰ ਇਹ ਬਹੁਤ ਕੁਝ ਸਿਖਾਉਂਦੇ ਆ।
ਪਾਠ ਪੂਜਾ ਕਰਦੇ ਹੋ ਤੁਸੀਂ?
ਬਿਲਕੁਲ ਕਰਦਾ, ਬਿਲਕੁਲ। ਮੈਨੂੰ ਮੇਰਾ ਵੈਸੇ ਜਦ ਜਦੋਂ ਵੀ ਮੈਂ ਘਰੋਂ ਤੁਰਦਾ ਤਾਂ ਮੈਂ ਹਨੂਮਾਨ ਚਾਲੀਸਾ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਤੇ ਮੇਰੇ ਕੰਠ ਆ, ਮੈਂ ਪੜ੍ਹਦਾ ਰਹਿੰਦਾ।
ਤਾਂ ਸਾਨੂੰ ਵੀ ਜੇ ਸੁਣਾ ਸਕੋ।
ਅੱਛਾ, ਹਾਂ, ਉਹ ਤੇ ਹੈ ਹੀ ਆ। ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਨੋ ਰਘੁਬਰ ਬਿਮਲ ਦਾ ਜੋ ਦਾਇਕ ਫਲ ਚਾਰ, ਬੁੱਧੀਹੀਨ ਤਨ ਜਾਨ ਕੇ ਸੁਮਰਾ ਪਵਨ ਕੁਮਾਰ। ਇੱਥੋਂ ਅੱਗੇ ਸ਼ੁਰੂ ਹੋ ਜਾਂਦਾ, ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤੇ ਲੋਕ ਉਜਾਗਰ, ਰਾਮਦੂਤ ਅਤੁਲਿਤ ਬਲਧਾਮਾ, ਅੰਜਨੀ ਪੁੱਤਰ ਪਵਨ ਸੁਤ। ਬਾਕੀ ਲੰਬਾ ਆ ਪਰ ਲੇਕਿਨ ਮੈਨੂੰ ਕੰਠ ਆ। ਮੈਨੂੰ ਲੱਗਦਾ ਹੁੰਦਾ ਇਹ ਚੀਜ਼ਾਂ ਤੁਹਾਡੇ ਅੰਦਰ ਨਾ ਪੋਜ਼ਿਟਿਵਿਟੀ ਦਿੰਦੀਆਂ, ਐਨਰਜੈਟਿਕ ਰੱਖਦੀਆਂ, ਤੁਹਾਡੀ ਆਸਥਾ ਬਣੀ ਰਹਿੰਦੀ ਆ, ਤੁਹਾਡਾ ਆਤਮ ਆਸਥਾ ਨਾਲ ਆਤਮ ਵਿਸ਼ਵਾਸ ਬਣਿਆ ਰਹਿੰਦਾ ਤੁਸੀਂ।
ਐਨਰਜੈਟਿਕ ਰੱਖਦੇ।
ਔਰ ਰਿਲੀਜਨ ਜਿਹੜਾ ਹੈ ਨਾ, ਇਹ ਤੁਹਾਡੇ ਅੰਦਰ ਸੋਸ਼ਲ ਡਿਸਿਪਲਿਨ ਪੈਦਾ ਕਰਦਾ ਤੁਹਾਡੇ ਅੰਦਰ। ਹੁਣ ਅਸੀਂ ਮੈਂ ਸੋਚਦਾ ਕਿ ਜਿਹੜੀ ਲੰਗਰ ਸਿੱਖ ਧਰਮ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਆ, ਉਹ ਲੰਗਰ ਦੀ ਰਸਮ। ਲੰਗਰ ਕਿੱਥੋਂ ਮਿਲਿਆ ਸਾਨੂੰ? ਇਹ ਗੁਰੂ ਸਾਹਿਬ ਤੋਂ। ਗੁਰੂ ਸਾਹਿਬ ਦੇ ਸਾਨੂੰ ਇਹ ਦੇ ਦਿੱਤੀ ਕਿ ਤੁਸੀਂ ਇਸ ਤਰ੍ਹਾਂ ਦੁਨੀਆ ਦੀ ਅਲੌਕਿਕ ਇੱਕ ਜਗ੍ਹਾ ਆ ਕਿ ਜਿੱਥੇ ਤੁਹਾਨੂੰ ਰੋਕ ਰੋਕ ਕੇ ਲੰਗਰ ਖਵਾਉਂਦੇ ਆ, ਮਿੰਨਤਾਂ ਕਰ ਕਰਕੇ ਲੰਗਰ ਖਵਾਉਂਦੇ ਆ। ਮੈਂ ਹੈਰਾਨ ਹੋ ਗਿਆ, ਮੈਂ ਪਿਛਲੇ ਦਿਨੀ ਚੰਡੀਗੜ੍ਹ ਜਾ ਰਿਹਾ ਸੀ ਤੇ ਇੱਕ ਵਿਅਕਤੀ ਨੇ ਮੁੱਠ ਭਰੀ, ਮੈਂ ਸੋਚਿਆ ਮੂੰਗਫਲੀ ਆਉਣੀ ਆ ਤੇ ਬਦਾਮ। ਇਹ ਇਹ ਧਰਤੀ ਇੰਨੀ ਪਵਿੱਤਰ ਹੈ। ਇਸ ਤਰ੍ਹਾਂ ਦੀ ਸਿੱਖਿਆ ਰਿਲੀਜਨ ਸੋਸ਼ਲ ਡਿਸਿਪਲਿਨ ਪੈਦਾ ਕਰਦਾ। ਮੈਂ ਕਹਿੰਦਾ ਕਿ ਧਰਮ ਦੇ ਆਧਾਰ ਤੇ ਉਹ ਮੇਰੀ ਭੈਣ ਆ, ਨਾਟ ਬਾਈ ਬਲੱਡ, ਖੂਨ ਦੇ ਰਿਸ਼ਤੇ ਦਾ ਨਹੀਂ ਹੈ, ਪਰ ਧਰਮ ਦੇ ਆਧਾਰ ਤੇ ਮੈਂ ਰਿਸ਼ਤਾ ਨਿਭਾ ਰਿਹਾ। ਧਰਮ ਦੇ ਆਧਾਰ ਤੇ ਉਹ ਮੇਰੇ ਪਿਤਾ ਸਮਾਨ ਆ, ਧਰਮ ਦੇ ਆਧਾਰ ਤੇ ਉਹ ਮੇਰਾ ਪੁੱਤਰ ਆ। ਸੋ ਧਰਮ ਤੁਹਾਡੇ ਅੰਦਰ ਤਰਸ ਦੀ ਭਾਵਨਾ ਪੈਦਾ ਕਰਦਾ, ਮੁਹੱਬਤ ਦੀ ਭਾਵਨਾ ਪੈਦਾ ਕਰਦਾ, ਤੁਹਾਡੇ ਅੰਦਰ ਦਿਆਨਤਦਾਰੀ ਪੈਦਾ ਕਰਦਾ। ਧਰਮ ਤੋਂ ਬਿਨਾਂ ਸਮਾਜ ਸੰਭਵ ਨਹੀਂ ਹੈ।
ਤਾਂ ਹੁਣ ਤੁਹਾਡੇ ਕਹਿੰਦਾ ਰਾਜਨੀਤਿਕ ਜ਼ਿੰਦਗੀ ਬਾਰੇ ਗੱਲ ਕਰਾਂਗੇ। ਰਾਜਨੀਤੀ ਦੇ ਵਿੱਚ ਫਿਰ ਕਿਵੇਂ ਐਂਟਰੀ ਹੁੰਦੀ ਹੈ Deepak Bali ਦੀ?
ਉਹ ਕੁਦਰਤਨ ਸੀਗਾ, ਮੈਨੂੰ ਸੋਸ਼ਲ ਵਰਕ ਦਾ ਬੜਾ ਸ਼ੌਕ ਹੈ। ਜਿਵੇਂ ਪੰਜਾਬ ਜਾਗਰਤੀ ਮੰਚ ਸਾਡੀ ਸੰਸਥਾ ਹੈ, ਉਹਦੇ ਵਿੱਚ ਪੰਜਾਬੀ ਬੋਲੀ ਲਈ ਕੰਮ ਕਰਦੇ ਹਾਂ। ਹਰੀਬੱਲਭ ਆ, ਉਹਦਾ ਮੈਂ ਜਨਰਲ ਸੈਕਟਰੀ ਹਾਂ, ਜਿਹੜੀ ਸ਼ਾਸਤਰੀ ਸੰਗੀਤ ਲਈ ਕੰਮ ਕਰਦੀ ਆ।
ਹਿੰਦ ਪਾਕ ਦੋਸਤੀ ਮੰਚ ਲਈ ਮੈਂ ਕੰਮ ਕਰਦਾ, ਦੋਵੇਂ ਮੁਲਕਾਂ 'ਚ ਆਪਸੀ ਪਿਆਰ ਮੁਹੱਬਤ ਨੂੰ ਵਧਾਉਣ ਦੇ ਲਈ। ਤਾਂ ਉੱਥੋਂ ਚਲਦਿਆਂ ਚਲਦਿਆਂ ਸਾਡਾ ਇੱਕ ਬੜਾ ਨਜ਼ਦੀਕੀ ਮਿੱਤਰ, ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਸੋਸ਼ਲੀ ਐਕਟਿਵ ਆ, ਤਾਂ ਉਹਨਾਂ ਨੇ ਕਿਹਾ ਕਿ ਭਾਜੀ ਆਪ ਆਓ, ਆਪ ਆਪਕੇ ਸਾਥ ਹਮਾਰੇ ਸਾਥ ਕੰਮ ਕਰੋ। ਤਾਂ ਫਿਰ ਉਸੇ ਤਰ੍ਹਾਂ ਹੀ ਮੇਰਾ ਮੈਨੂੰ ਵੀ ਲੱਗਿਆ ਕਿ ਮੋਡਰੇਟ ਜਿਹੜੀ ਥਾਟ ਵਾਲੀ ਪਾਰਟੀ ਆ ਉਹ ਕਿਹੜੀ ਆ। ਟ੍ਰੈਡੀਸ਼ਨਲ ਪਾਰਟੀਆਂ ਦਾ ਸੈਟਅਪ ਹੋਰ ਤਰ੍ਹਾਂ ਦਾ ਹੁੰਦਾ, ਇਹ ਉਹ ਪਾਰਟੀ ਆ ਜਿਹੜੀ ਪ੍ਰੋ ਪੀਪਲ ਥਾਟਸ ਪੈਦਾ ਕਰਦੀ ਆ। ਜਦੋਂ ਵੀ ਅਸੀਂ ਕੇਜਰੀਵਾਲ ਸਾਹਿਬ ਨਾਲ, ਮਾਨ ਸਾਹਿਬ ਨਾਲ ਮਿਲਦੇ ਆ, ਤਾਂ ਉਹਨਾਂ ਦੀ ਗੱਲਬਾਤ ਦਾ ਏਜੰਡਾ ਇੱਕੋ ਹੀ ਹੁੰਦਾ ਕਿ ਆਹ ਚੀਜ਼ ਪਬਲਿਕ ਕੋ ਕਿਆ ਫਾਇਦਾ ਇਸਕਾ, ਪਬਲਿਕ ਨੂੰ ਕੀ ਬੈਨੀਫਿਟ ਆ, ਪਬਲਿਕ ਦੀ ਬਿਹਤਰੀ ਕਿਸ ਤਰ੍ਹਾਂ ਨਾਲ ਆ। ਸਾਰੇ ਏਜੰਡੇ ਜਿਹੜੇ ਉਹਨਾਂ ਦੇ ਉਹ ਪ੍ਰੋ ਪਬਲਿਕ ਹੀ ਹੋਣਗੇ। ਤੁਸੀਂ ਦੇਖ ਲਓ, ਚਾਹੇ ਬਿਜਲੀ ਦੇ ਬਿੱਲ ਆ, ਚਾਹੇ ਮੁਹੱਲਾ ਕਲੀਨਿਕ ਆ, ਜਾਂ ਤੁਹਾਡੇ ਆਪ ਪੁਲਿਸਿੰਗ ਦਾ ਹੁਣ ਗੱਡੀਆਂ ਦਿੱਤੀਆਂ, ਉਸ ਤੋਂ ਬਾਅਦ ਟ੍ਰੈਫਿਕ ਦੇ ਲਈ ਸਪੈਸ਼ਲ ਗੱਡੀਆਂ ਦਿੱਤੀਆਂ। ਪਬਲਿਕ ਬੈਨੀਫਿਟ ਨੂੰ ਮੋਡਰੇਟ ਤਰੀਕੇ ਨਾਲ, ਮੋਡਰੇਟ ਟੈਕਨੋਲੋਜੀ ਦੇ ਨਾਲ ਜਿਹੜੀ ਪਾਰਟੀ ਐਕਟਿਵਲੀ ਕੰਮ ਕਰਦੀ ਸੀ, ਉਹ that is Aam Aadmi Party. ਸੋ ਮੇਰੇ ਦਿਲ ਨੂੰ ਬਹੁਤ ਲੱਗਿਆ ਕਿ ਜਿਸ ਜਿਸ ਤਰ੍ਹਾਂ ਮੈਂ ਬਹੁਤ ਜ਼ਿਆਦਾ ਕੱਟੜ ਨਹੀਂ ਹੈ, ਮੈਂ ਬਹੁਤ ਜ਼ਿਆਦਾ ਫਨੈਟਿਕ ਨਹੀਂ ਹੈ, ਤੇ ਮੈਨੂੰ ਲੱਗਦਾ ਕਿ ਮੇਰੀ ਆਈਡੀਓਲੋਜੀ, ਮੇਰੇ ਵਿਚਾਰਾਂ ਦੇ ਮੁਤਾਬਕ ਇਹ ਪਾਰਟੀ ਬਹੁਤ ਬੈਸਟ ਆ। So I bring it to it.
ਜੀ, ਤਾਂ Deepak Bali ਨੇ ਕਹਿ ਸਕਦੇ ਕਿ ਹਰ ਕੁਝ ਅਚੀਵ ਕੀਤਾ, ਚਾਹੇ ਉਹ ਪੰਜਾਬੀ ਦੇ ਖੇਤਰ ਨਾਲ ਚੱਲੇ, ਚਾਹੇ ਕਹਿੰਦਾ ਜਿਵੇਂ ਵਾਰਿਸ ਭਰਾਵਾਂ ਨਾਲ ਤੁਸੀਂ ਜ਼ਿਕਰ ਕੀਤਾ, ਰਾਜਨੀਤੀ ਦੇ ਵਿੱਚ ਵੀ ਹੁਣ ਅੱਜ ਤੁਹਾਡਾ ਨਾਮ ਆ ਗਿਆ। ਤਾਂ ਫਿਰ ਹੁਣ ਇਹ ਵੀ ਚਰਚਾ ਚੱਲ ਰਹੀ ਹੈ ਕਿ Deepak Bali Anandpur Sahib ਤੋਂ ਇਲੈਕਸ਼ਨ ਲੜ ਸਕਦੇ ਆ, ਸਰਵੇ ਵਗੈਰਾ ਹੋ ਰਹੇ ਆ।
ਦੇਖੋ, ਇਹ ਸਾਰਾ ਜਿਹੜਾ ਫੈਸਲਾ ਆ ਕਿ ਕਿੱਥੇ ਕੌਣ ਬੰਦਾ ਫਿੱਟ ਹੋ ਸਕਦਾ, ਕਿੱਥੇ ਕਿਹਦੀ ਡਿਊਟੀ ਲੱਗਣੀ ਆ, ਇਹ ਸਾਰਾ ਹੀ ਫੈਸਲਾ ਸਾਡੇ, ਜੇ ਤੁਸੀਂ ਪਰਿਵਾਰ ਕਹਿ ਲਓ ਤਾਂ ਪਰਿਵਾਰ ਦੇ ਮੁਖੀਆ ਕੇਜਰੀਵਾਲ ਸਾਹਿਬ, ਮਾਨ ਸਾਹਿਬ, ਜੇ ਤੁਸੀਂ ਪਿੰਡ ਦੇ ਤੌਰ 'ਤੇ ਦੇਖਣਾ ਤਾਂ ਗਲੋਬਲ ਇਕਾਈ ਦੇ ਤੌਰ 'ਤੇ ਦੇਖਣਾ ਤੇ ਜਿਹੜੇ ਮੁਖੀਆ ਸਾਡੇ ਕੇਜਰੀਵਾਲ ਸਾਹਿਬ, ਮਾਨ ਸਾਹਿਬ, ਜੇ ਤੁਸੀਂ ਕਬੀਲੇ ਦੇ ਤੌਰ 'ਤੇ ਦੇਖਣਾ ਤਾਂ ਸਾਡੇ ਕਬੀਲੇ ਦੇ ਮੁਖੀ ਨੇ, ਜੇ ਤੁਸੀਂ ਫੌਜ ਦੇ ਤੌਰ 'ਤੇ ਦੇਖਣਾ ਤਾਂ ਉਹ ਜਰਨੈਲ ਨੇ। ਅਸੀਂ ਤੇ ਸਿਪਾਹੀ ਹਾਂ। ਜਿੱਥੇ ਜਿੱਥੇ ਉਹ ਡਿਊਟੀ ਲਾਉਣਗੇ, ਜੋ ਉਹਨਾਂ ਨੇ ਸੋਚਿਆ, ਜਿਸ ਤਰ੍ਹਾਂ ਵੀ ਜਿਹਨੂੰ ਜਿੱਥੇ ਵੀ ਪਲੇਸ ਉਹਨੂੰ ਲੱਗਦਾ ਕਿ ਇਹ ਬੰਦਾ ਇੱਥੇ ਫਿੱਟ ਆ, ਇਹ ਬੰਦਾ ਆਹ ਕੰਮ ਕਰ ਸਕਦਾ, ਇਹ ਬੰਦਾ, ਉਹਨਾਂ ਦਾ ਤਜਰਬਾ, ਉਹਨਾਂ ਦੇ ਵਿਜ਼ਨ ਵੱਖਰਾ ਆ। ਸੋ ਇਹ ਪਾਰਟੀ 'ਤੇ ਡਿਪੈਂਡ ਕਰਦਾ ਕਿ ਉਹਨੇ ਕਿਹਨੂੰ ਕੀ ਜੌਬ ਦੇਣੀ ਆ, ਕੀ ਪ੍ਰੋਫਾਈਲ ਲਾਉਣਾ, ਕਿੱਥੇ ਉਹਦੇ ਕੋਲੋਂ ਕੰਮ ਕਰਾਉਣਾ। ਉਹ ਜਿਸ ਤਰ੍ਹਾਂ ਵੀ ਕਹਿ ਸਕਦੇ ਆ, ਉਹ ਉਸ ਤਰ੍ਹਾਂ ਪਾਰਟੀ ਦੇ ਸਾਰੇ ਵਲੰਟੀਅਰਸ ਨੂੰ ਮੰਨਣਾ ਪੈਂਦਾ।
ਜੀ, ਤਾਂ ਜਿਵੇਂ ਕਹਿ ਰਹੇ ਹੋ ਕਿ ਤੁਸੀਂ ਵੀ ਪਾਰਟੀ ਨੇ ਲਾਉਣਾ, ਕੀ ਸਿਪਾਹੀ ਤਿਆਰ ਆ?
ਦੇਖੋ, ਸਿਪਾਹੀ ਦੀ ਸਿਪਾਹੀ ਮਨਾ ਕਰ ਸਕਦਾ ਕਿਸੇ ਵੀ ਉੱਤੇ ਜਾ ਕੇ? ਸਿਪਾਹੀ ਨੂੰ ਜੇ ਆਰਡਰ ਆ ਗਿਆ ਕਿ ਆਹ ਕਰ ਬਈ, ਸਿਪਾਹੀ ਜਿਹੜੀ ਫੋਰਸ ਆ, ਇਹਦਾ ਸਭ ਤੋਂ ਪਹਿਲਾ ਕੰਮ ਕੀ ਆ? ਡਿਸਿਪਲਨ।
ਇਹਦੇ ਕੋਲ ਹੱਕ ਨਹੀਂ ਹੁੰਦਾ ਪਿੱਛੇ ਮੁੜ ਕੇ ਦੇਖਣ ਦਾ ਵੀ, ਮੁੜ ਕੇ ਜਾਣ ਦਾ ਤਾਂ ਵੱਖਰੀ ਗੱਲ ਆ, ਦੇਖਣ ਦਾ ਵੀ ਅਧਿਕਾਰ ਨਹੀਂ ਹੁੰਦਾ। ਜੋ ਪਿੱਛੋਂ ਆਦੇਸ਼ ਆ ਗਿਆ, ਉਹਦੇ ਮੁਤਾਬਕ ਤੁਸੀਂ ਅੱਗੇ ਵਧਣਾ।
ਜੀ, ਤਾਂ ਜੇਕਰ ਤੁਹਾਡਾ ਨਾਮ ਵਾਕਈ ਆ ਜਾਂਦਾ ਤਾਂ ਫਿਰ ਤੁਸੀਂ ਕਿਹੜੇ ਫਿਰ ਮੁੱਦੇ ਉਦੋਂ ਹੋਣਗੇ, ਜਾਂ ਫਿਰ ਅਨੰਦਪੁਰ ਸਾਹਿਬ ਦੇ ਨਾਲ ਤੁਹਾਡੀ ਕੀ ਨੇੜਤਾ ਹੈਗੀ ਆ ਜਿਹਦੇ ਕਰਕੇ ਤੁਹਾਡਾ ਸਰਵਿਆਂ ਦੇ ਵਿੱਚ ਨਾਂ ਆ ਰਿਹਾ?
ਦੇਖੋ, ਮੈਂ ਬਹੁਤ ਜ਼ਿਆਦਾ ਮੈਨੂੰ ਡਿਟੇਲਿੰਗ ਨਹੀਂ ਇਹਦੀ ਪਤਾ, ਮੈਨੂੰ ਵੀ ਥੋੜ੍ਹਾ ਮੀਡੀਆ 'ਚ ਹੀ ਦੇਖ ਕੇ ਪਤਾ ਲੱਗਿਆ, ਪਰ ਲੇਕਿਨ ਇਹਦਾ ਇਹ ਹੈ ਕਿ ਮੈਂ ਤਾਂ ਉਸ ਇਲਾਕੇ ਦਾ ਜੰਮਿਆ ਪਲਿਆ, ਮੈਨੂੰ ਮੇਰਾ ਪਿੰਡ ਜਿਹੜਾ ਗੜ੍ਹਸ਼ੰਕਰ ਵਿਧਾਨ ਸਭਾ 'ਚ ਪੈਂਦਾ ਤੇ ਗੜ੍ਹਸ਼ੰਕਰ ਵਿਧਾਨ ਸਭਾ ਅਨੰਦਪੁਰ ਸਾਹਿਬ ਲੋਕ ਸਭਾ ਦਾ ਹਿੱਸਾ ਆ, ਤਾਂ ਮੈਨੂੰ ਉੱਥੋਂ ਦੇ ਜਨਜੀਵਨ ਦਾ ਮੈਨੂੰ ਪਤਾ ਕਿਸ ਤਰ੍ਹਾਂ ਦਾ ਜੀਵਨ ਜਿਉਂਦੇ ਆ, ਕਿਸ ਤਰ੍ਹਾਂ ਦੇ ਰੀਤੀ ਰਿਵਾਜ ਆ, ਕਿਸ ਤਰ੍ਹਾਂ ਦਾ ਇੱਥੇ ਧਾਰਮਿਕ ਪ੍ਰਚਲਨ ਕਿਸ ਤਰ੍ਹਾਂ ਦਾ ਹੈ, ਇਹਨਾਂ ਦੀ ਸਮਾਜਿਕ, ਆਰਥਿਕ, ਰਾਜਨੀਤਿਕ, ਸੱਭਿਆਚਾਰਕ ਜਿਹੜੀ ਬਣਤਰ ਆ ਉਹ ਕਿਸ ਤਰ੍ਹਾਂ ਦੀ ਆ। ਸੋ ਇਹ ਸਾਰੇ ਹਲਕੇ ਘੁੰਮਦੇ ਰਹਿੰਦੇ ਕਿਉਂਕਿ ਬਚਪਨ ਤੋਂ ਹੀ ਘੁੰਮਦੇ ਆ, ਇੱਕ ਕਿਸੇ 'ਚ ਰਿਸ਼ਤੇਦਾਰੀਆਂ, ਕਿਸੇ ਚਾਚੇ ਤਾਏ, ਮਾਸੀਆਂ, ਹੋਰ ਦੋਸਤ, ਕਲਾਸਮੇਟਸ। ਸੋ ਇਸ ਕਰਕੇ ਇਹਨਾਂ ਇਲਾਕੇ ਦਾ ਪਤਾ ਆ, ਤਾਂ they must be thinking it's all up to them.
ਜੀ, ਤਾਂ ਅਨੰਦਪੁਰ ਸਾਹਿਬ ਜਦੋਂ ਜਾਂਦੇ ਹੋਗੇ ਲੋਕਾਂ ਦਾ ਰਿਸਪੌਂਸ ਵੀ ਮਿਲਦਾ ਹੋਣਾ, ਲੋਕ ਕਹਿੰਦੇ ਹੋਣਗੇ ਨਹੀਂ ਤੁਸੀਂ ਆਓ ਇੱਥੇ ਇਲੈਕਸ਼ਨ ਲੜੋ।
ਦੇਖੋ, ਕਿਸੇ ਦੇ ਕਹਿਣ ਨਾਲ ਤਾਂ ਆਪਣੇ ਮਨ ਤੇ ਅਸਰ ਨਹੀਂ ਹੋਣਾ ਚਾਹੀਦਾ। ਮੈਂ ਵਫਾਦਾਰ ਸਿਪਾਹੀ ਹਾਂ ਪਾਰਟੀ ਦਾ, ਜੋ ਮੇਰੇ ਵੱਡੇ ਸਾਡੇ ਜਿਹੜੇ ਸੀਨੀਅਰ ਲੀਡਰਸ ਹੈ ਉਹਨਾਂ ਦਾ ਫਰਮਾਨ ਹੋਣਾ, ਉਹ ਮੰਨਣਾ ਮੇਰਾ ਫਰਜ਼ ਹੈ।
ਜੀ, ਤਾਂ ਮੇਰੇ ਇੱਕ ਦੋ ਸਵਾਲ ਰਾਜਨੀਤੀ ਨੂੰ ਲੈ ਕੇ ਵੀ ਹੈਗੇ ਆ। ਅੱਜ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਸੀਗਾ ਤਾਂ ਉੱਥੇ ਬਹੁਤ ਹੰਗਾਮਾ ਹੋਇਆ, ਵਿਰੋਧੀਆਂ ਨੇ ਸਰਕਾਰ ਨੂੰ ਬਹੁਤ ਘੇਰਿਆ, ਉਸ ਨੂੰ ਕਿਸ ਤਰ੍ਹਾਂ ਵੇਖਦੇ?
ਉਹ ਵਿਰੋਧੀਆਂ ਦਾ ਕੰਮ ਹੈ ਜੀ, ਉਹਨਾਂ ਦਾ ਵਿਰੋਧ ਚੱਲਣੇ ਤਾਂ ਹੈ ਜੇ ਵਿਰੋਧ ਕਰਨਗੇ, ਜੇ ਉਹ ਨਹੀਂ ਕਰਨਗੇ ਤਾਂ ਉਹਨਾਂ ਦੀ ਬ੍ਰੈਡ ਐਂਡ ਬਟਰ, ਉਹਨਾਂ ਦੀ ਹੋਂਦ ਹੀ ਨਹੀਂ ਹੈ। ਵਿਰੋਧੀ ਨੂੰ ਆਪਣੀ ਹੋਂਦ ਬਰਕਰਾਰ ਰੱਖਣ ਲਈ ਵਿਰੋਧ ਕਰਨਾ ਪੈਂਦਾ, ਮੁੱਦਾ ਭਾਵੇਂ ਨਾ ਵੀ ਹੋਵੇ। ਤੁਸੀਂ ਕੋਈ ਵੀ ਕੋਈ ਵੀ ਸਾਡੀ ਸਰਕਾਰ ਨੇ ਹੁਣ ਪੁਲਿਸਿੰਗ ਲਈ ਕੱਲ੍ਹ ਗੱਡੀਆਂ ਦਿੱਤੀਆਂ, ਕਿਸੇ ਵਿਰੋਧੀ ਨੇ ਕਿਹਾ ਕਿ ਚੰਗੀ ਗੱਲ ਆ? ਨਹੀਂ ਕਿਹਾ ਨਾ। ਹੁਣ ਪਿੱਛੇ ਜਿਹੇ ਟ੍ਰੈਫਿਕ ਦੇ ਲਈ ਸਪੈਸ਼ਲੀ ਗੱਡੀਆਂ ਇਹਨਾਂ ਨੇ ਇੰਨੇ ਸਾਲਾਂ 'ਚ ਨਹੀਂ ਕੀਤੀਆਂ, ਸਾਡੀ ਸਰਕਾਰ ਨੇ ਕੀਤਾ, ਕਿਸੇ ਨੇ ਕਿਹਾ ਚੰਗੀ ਗੱਲ ਆ? ਬਿਜਲੀ ਦੇ ਬਿੱਲ ਜਿਹੜੇ ਲੋਕਾਂ ਦੇ ਮਾਫ ਹੋਏ ਆ, ਇਹ ਤਾਂ ਉਹ 'ਚ ਵੀ ਨੁਕਸ ਕੱਢਦੇ ਆ, ਕਿਸੇ ਨੇ ਕਿਹਾ ਕਿ ਬਹੁਤ ਚੰਗੀ ਗੱਲ ਆ? ਇਸ ਕਰਕੇ ਵਿਰੋਧੀਆਂ, ਜੇ ਵਿਰੋਧੀਆਂ ਕੋਲ ਇੰਨੇ ਸੋਲਿਡ ਮੁੱਦੇ ਸੀਗੇ ਤੇ ਜਦੋਂ ਮਾਨ ਸਾਹਿਬ ਨੇ ਡਿਬੇਟ ਰੱਖੀ ਸੀ ਤੇ ਓਪਨ ਡਿਬੇਟ 'ਚ ਆ ਕੇ ਡਿਬੇਟ ਕਰ ਲੈਂਦੇ। ਸੋ ਰਾਜਨੀਤੀ ਦੇ ਵਿੱਚ ਵਿਰੋਧੀ ਧਿਰ ਨੂੰ ਜਿਉਂਦੇ ਰਹਿਣ ਲਈ ਬੋਲਣਾ ਪੈਂਦਾ, ਜ਼ਰੂਰਤ ਨਹੀਂ ਹੁੰਦੀ, ਪਰ ਹੋਂਦ ਬਣਾ ਕੇ ਰੱਖਣ ਲਈ ਜਿਉਂਦੇ ਰਹਿਣਾ ਪੈਂਦਾ। ਤੁਹਾਡੀ ਟੀ ਆਰ ਪੀ, ਤੁਹਾਡੇ ਮੀਡੀਆ 'ਚ ਆਉਣ ਲਈ ਉਹਨਾਂ ਨੂੰ ਬੋਲਣਾ ਹੀ ਪੈਂਦਾ, ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਜੇ ਉਹ ਹੱਕ 'ਚ ਬੋਲਣਗੇ ਤਾਂ ਉਹਨਾਂ ਦਾ ਕੇਡਰ ਕਹੇਗਾ ਜੀ ਇਹ ਰਲ ਗਏ ਆ, ਜੇ ਉਹ ਵਿਰੁੱਧ ਬੋਲਣਗੇ ਤਾਂ ਕਹੇਗਾ ਜੀ ਖੜ੍ਹੇ ਆ।
ਜੀ, ਤਾਂ ਦੂਸਰੇ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ, ਸ਼ੁਭਕਰਨ ਦਾ ਮਸਲਾ ਸੀਗਾ, ਕਹਿੰਦਾ ਵਿਰੋਧੀ ਇਸ ਗੱਲ ਤੇ ਵੀ ਘੇਰ ਰਹੇ ਆ ਕਿ ਐਫ ਆਈ ਆਰ ਬਹੁਤ ਲੇਟ ਦਰਜ ਕੀਤੀ, ਜਦੋਂ ਕੀਤੀ ਵੀ ਤਾਂ ਉਹ ਵੀ ਜ਼ੀਰੋ ਐਫ ਆਈ ਆਰ ਤੇ ਕੇਸ ਅੱਗੇ ਹਰਿਆਣਾ ਨੂੰ ਟਰਾਂਸਫਰ ਕਰਤਾ। ਹੱਕ ਪੰਜਾਬ ਦਾ ਬਣਦਾ ਸੀਗਾ, ਯੂਰਿਸਡਿਕਸ਼ਨ ਪੰਜਾਬ ਦੀ ਸੀਗੀ, ਤਾਂ ਫਿਰ ਇੰਨਾ ਪਹਿਲਾਂ ਤਾਂ ਲੇਟ ਤੇ ਬਾਅਦ ਦੇ ਵਿੱਚ ਜ਼ੀਰੋ ਐਫ ਆਈ ਆਰ।
ਦੇਖੋ, ਇਹ ਇਹਦੇ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਬਿਆਨਬਾਜ਼ੀ ਕਰਨੀ ਬਹੁਤ ਸੌਖੀ ਹੈ, ਬਟ ਇਹਦੇ ਲੀਗਲ ਪੈਰਾਮੀਟਰ ਸਾਰੇ ਦੇਖਣੇ ਪੈਂਦੇ। ਇੰਟਰ ਸਟੇਟ ਇਹ ਐਫ ਆਈ ਆਰ ਆ, ਉਹ ਬੰਦੇ ਆਇਡੈਂਟੀਫਾਈ ਹੋਏ, ਕਿਹਨੇ ਫਾਇਰਿੰਗ ਕੀਤੀ, ਕਿਹਨੇ ਨਹੀਂ ਕੀਤੀ। ਇਹ these all are the legal parameters, but this is very clear ਕਿ ਆਮ ਆਦਮੀ ਪਾਰਟੀ ਦਾ ਬੜਾ ਖੁੱਲਮ ਖੁੱਲਾ ਸਟੈਂਡ ਆ, ਉਹ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦਾ ਸਤਿਕਾਰ ਕਰਦੀ ਆ ਔਰ ਪੂਰੇ ਸੰਘਰਸ਼ ਨੂੰ ਉਹ ਜਾਇਜ਼ ਮੰਨਦੀ ਹੈ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਇਹ ਸਨ ਆਪ ਆਗੂ Deepak Bali ਜੀ, ਜਿਨ੍ਹਾਂ ਦੇ ਨਾਲ ਉਹਨਾਂ ਦੀ ਨਿੱਜੀ ਜ਼ਿੰਦਗੀ ਅਤੇ ਰਾਜਨੀਤਿਕ ਜੀਵਨ ਬਾਰੇ ਗੱਲਬਾਤ ਕੀਤੀ ਆ। ਤਾਂ ਉਹਨਾਂ ਦਾ ਖਾਸ ਤੌਰ ਤੇ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ ਤੇ ਹਮੇਸ਼ਾ ਖੜੀ ਰਹੂਗੀ। ਧੰਨਵਾਦ।